ਬੰਟੀ, ਮੈਂ ਤੇਰੇ ਪੈਰੀ ਪੈਂਦੀ ਆ, ਮੈਂ ਕਿੱਥੇ ਜਾਊਂਗੀ?
ਤੈਨੂੰ ਉਹਦੇ ਨਾਲ ਵਿਆਹ ਕਰਾਉਣਾ ਪਊਗਾ। ਨਾਲੇ ਹੁਣ ਤੂੰ ਕਿਸੇ ਜੋਗਰੀ ਨਹੀਂ ਰਹੀ ਹੈਗੀ, ਜੋ ਮੈਂ ਕਹੂੰਗਾ ਤੈਨੂੰ ਕਰਨਾ ਪਊਗਾ ਹਰ ਹਾਲਤ 'ਚ।
ਬੰਟੀ, ਮੈਂ ਤੇਰੇ ਲਈ ਸਾਰਾ ਕੁਝ ਕਰੂੰ। ਮੈਂ ਨਾ ਆਪਣਾ ਘਰ ਛੱਡਤਾ, ਮੇਰੇ ਘਰਦਿਆਂ ਨੇ ਮੇਰਾ ਵਿਆਹ ਕਿਤੇ ਹੋਰ ਰੱਖਤਾ ਸੀ, ਪਰ ਮੈਂ ਕਿਸੇ ਹੋਰ ਨਾਲ ਵਿਆਹ ਕਰਾਉਣਾ। ਨਾ ਤਾਂ ਮੈਂ ਘਰ ਮੁੜਨ ਜੋਗੀ ਆ, ਨਾਲੇ ਘਰ ਮੁੜੀ ਤਾਂ ਕੀ ਮੂੰਹ ਲੈ ਕੇ ਜਾਊਂਗੀ ਉਹਦੇ ਮਾਂ-ਬਾਪ ਕੋਲ?
ਤੂੰ ਠੀਕ ਹੈ? ਮੈਂ ਵੀ ਠੀਕ ਹਾਂ। ਤੂੰ ਵੀ ਯਾਰ ਇਕੱਲਾ ਖੂੰਜੇ ਜਿਹੇ 'ਚ ਪਿਆ ਰਹਿੰਦਾ ਮੇਰੇ ਵਾਂਗੂ। ਤੇਰੇ ਨਾਲ ਵੀ ਨਹੀਂ ਕੋਈ ਗੱਲਾਂ ਕਰਦਾ, ਮੇਰੇ ਨਾਲ ਵੀ ਨਹੀਂ ਕੋਈ ਗੱਲਾਂ ਕਰਦਾ। ਅੱਜ ਆਪਾਂ ਦੋਵੇਂ ਜਾਣੇ ਰਲ ਕੇ ਗੱਲਾਂ ਕਰਾਂਗੇ। ਹੈਲੋ ਹੈਲੋ ਹੈਲੋ, ਕੂ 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 ਕੂ। ਹਾਂ ਓਏ, ਪੁੱਠੀ ਆਵਾਜ਼ ਆਉਂਦੀ ਹੈ। ਤੂੰ ਵੀ ਮੇਰੇ ਵਾਂਗੂ ਛੇਮ ਛੇਮ ਬੋਲਦਾ। ਪਾਪਾ ਆ ਦੇਖ, ਇਕੱਠੀ ਆਵਾਜ਼ ਆਉਂਦੀ ਹੈ, ਇਕੱਠੀ ਆਵਾਜ਼।
ਓਏ ਬੁੱਧੂ, ਓਏ ਆ ਤੂੰ ਕੀ ਕਰੀ ਜਾਨਾ ਪੁੱਤ ਮੇਰਿਆ?
ਪਾਪੇ, ਮੈਂ ਨਾ ਗੱਲਾਂ ਕਰਦਾ ਸੀਗਾ।
ਗੱਲਾਂ ਕਰਦਾ ਸੀ? ਉਹ ਪੁੱਤ ਇਹਦੇ ਨਾਲ ਘੜੇ ਨਾਲ ਥੋੜੀ ਗੱਲਾਂ ਕਰਦੇ ਹੁੰਦੇ ਨੇ।
ਲੈ ਫਿਰ ਪਾਪੇ, ਹੋਰ ਤਾਂ ਕੋਈ ਗੱਲਾਂ ਕਰਦਾ ਨਹੀਂ ਹੈਗਾ।
ਲੈ ਪੁੱਤ, ਮੈਂ ਗੱਲਾਂ ਕਰਦਾ ਤੇਰੇ ਨਾਲ, ਕਿਉਂ ਨਹੀਂ ਕਰਦਾ ਹੈਨਾ?
ਹੈਂ ਪਾਪੇ, ਚੱਲ ਤੇਰੇ ਨਾਲ ਫਿਰ ਗੱਲਾਂ ਕਰੂੰਗਾ ਮੈਂ।
ਇੰਨੀਆਂ ਗੱਲਾਂ ਕਰਦਾ। ਹਾਂ, ਇਹਨੂੰ ਕਹਿ ਦੇ, ਇਹਨੂੰ ਕਹਿ ਤਾ।
ਕਹਤਾ ਕਹਤਾ ਕਹਤਾ। ਹਾਂ ਪਾਪੇ, ਮੈਂ ਤਾਂ ਐਂ ਕਹਿਣਾ ਸੀਗਾ, ਮੈਨੂੰ ਨਾ ਸਾਰੇ ਪਿੰਡ ਵਾਲੇ ਸਿੱਧਰਾ ਸਿੱਧਰਾ ਕਹਿੰਦੇ ਆ, ਮੈਂ ਸੱਚੀ ਸਿੱਧਰਾ?
ਹਾਂ। ਨਾ ਪੁੱਤ, ਤੂੰ ਕਿੱਥੇ ਸਿੱਧਰਾ ਹੈ ਪੁੱਤ? ਕੁਝ ਗੱਲਾਂ ਦਾ ਤੈਨੂੰ ਪਤਾ ਨਹੀਂਗਾ, ਤਾਂ ਕਰਕੇ ਕਹਿ ਦਿੰਦੇ ਨੇ। ਹੁਣ ਤੂੰ ਸਿੱਧਰਾ ਨਹੀਂ, ਤੂੰ ਤਾਂ ਬਹੁਤ ਸਿਆਣਾ, ਬਾਹਲਾ ਭੋਲਾ, ਬਾਹਲਾ ਪਿਆਰਾ ਪੁੱਤ ਤੂੰ ਤਾਂ।
ਮੈਨੂੰ ਐਂ ਦੱਸ ਪਾਪੇ, ਆਹ ਸਿਆਣੇ ਕਿਵੇਂ ਦੇ ਹੁੰਦੇ ਨੇ?
ਪੁੱਤ ਹੁਣ ਤੈਨੂੰ ਕਿਵੇਂ ਸਮਝਾਵਾਂ ਮੈਂ? ਕੁਝ ਗੱਲਾਂ ਪੁੱਤ ਤੇਰੇ ਸਮਝ 'ਚ ਨਹੀਂ ਆਉਂਦੀਆਂ।
ਹਾਂ, ਸਿਆਣੇ ਨਾ ਮੇਰੀ ਚਾਚੀ ਵਰਗੇ ਹੁੰਦੇ ਹੋਣੇ। ਵਧੀਆ ਵਾਲੀ ਉਹ ਸਿੱਧਲੀ ਨਹੀਂ ਹੈਗੀ। ਜੇ ਨਾ ਸਿੱਧਲੀ ਹੁੰਦੀ ਨਾ ਮੇਰੀ ਚਾਚੀ, ਤਾਂ ਆਪਾਂ ਨੂੰ ਕਦੇ ਭੁੱਖਾ ਨਹੀਂ ਮਰਨ ਦਿੰਦੀ ਸੀਗੀ। ਉਹ ਸਿਆਣੀ ਹੈ। ਸਿਆਣੇ ਨਾ ਗੰਦੇ ਹੁੰਦੇ ਆ, ਗੰਦੇ। ਪਾਪੇ, ਕਦੇ ਕਦੇ ਨਾ ਮੈਨੂੰ ਐਂ ਲੱਗਦਾ ਕਿ ਮੈਂ ਨਾ ਸਿੱਧਰਾ ਠੀਕ ਆ। ਜੇ ਮੈਂ ਨਾ ਸਿਆਣਾ ਹੁੰਦਾ ਨਾ, ਤਾਂ ਮੈਂ ਮੇਰੀ ਚਾਚੀ ਵਰਗਾ ਹੁੰਦਾ। ਤੇ ਚਾਚੀ ਨਾ ਮੈਨੂੰ ਜਮੀ ਵਧੀਆ ਨਹੀਂ ਲੱਗਦੀ ਹੈਗੀ।
ਉਹ ਮੇਰੇ ਭੋਲਿਆ ਪੰਛੀਆ, ਗੱਲ ਤਾਂ ਤੇਰੀ ਸਹੀ ਆ। ਸਿੱਧਰੇ ਨੂੰ ਸਿਆਣੇ ਕਿੱਥੇ ਜਾਣ ਦਿੰਦੇ ਆ ਪੁੱਤ।
ਬੁੱਧੂ ਪੁੱਤ ਕਰੀਆਂ ਲੈ, ਸਾਹਮਣੇ ਹੀ ਬੈਠੇਗਾ ਤਾਂ।
ਹਾਂ, ਚਾਚੀ ਆ ਗਈ। ਸਤਿ ਸ਼੍ਰੀ ਅਕਾਲ ਚਾਚੀ।
ਸਤਿ ਸ੍ਰੀ ਅਕਾਲ ਪੁੱਤ, ਹੋਰ ਕਿਵੇਂ ਐ?
ਮੈਂ ਠੀਕ ਹਾਂ ਚਾਚੀ, ਤੂੰ ਠੀਕ ਹੈ?
ਹਾਂ ਹਾਂ, ਮੈਂ ਵੀ ਠੀਕ ਹਾਂ ਪੁੱਤ। ਹੋਰ ਦੱਸ ਭਾਜੀ, ਕਿੱਦਾਂ, ਠੀਕ ਹੋ?
ਮੈਂ ਤਾਂ ਬਹੁਤ ਵਧੀਆ। ਅੱਜ ਗਰੀਬਾਂ ਦੇ ਘਰ ਕਿਵੇਂ ਗੇੜਾ ਮਾਰਿਆ ਪ੍ਰੀਤੋ?
ਹੋ ਭਾਜੀ, ਮੈਂ ਨਾ ਵਿਆਹ ਗਈ ਸੀ ਮੇਰੇ ਭਤੀਜੇ ਦਾ, ਤੇ ਮੈਂ ਉੱਥੇ ਨਾ ਬੁੱਧੂ ਵਾਸਤੇ ਕਹਿ ਕੇ ਸਪੈਸ਼ਲ ਲੱਡੂ ਲੈ ਕੇ ਆਈ ਆਂ। ਮੈਂ ਤਾਂ ਉੱਥੇ ਕਿਹਾ ਮਹਾਂ ਵੀ ਮੇਰੇ ਪੁੱਤ ਵਾਸਤੇ ਲੱਡੂ ਪਾ ਦਿਓ। ਖਾ ਲੈ ਪੁੱਤ, ਖਾ ਲੈ, ਡਰਦਾ ਕਿਉਂ ਐ? ਦੋ ਚੱਕ ਲੈ।
ਮੇਰੇ ਵਾਸਤੇ ਲੈ ਕੇ ਆਈ ਹੈ ਚਾਚੀ?
ਹਾਂ ਹਾਂ ਪੁੱਤ, ਤੇਰੇ ਵਾਸਤੇ ਲੈ ਕੇ ਆਈ ਆਂ।
ਬਹੁਤ ਬਹੁਤ ਧੰਨਵਾਦ ਪ੍ਰੀਤੋ ਤੇਰਾ।
ਕੋਈ ਜਵਾਕ ਲੱਡੂ ਖਾਂਦਾ ਦੇਖ ਲਿਆ, 4 ਦਿਨਾਂ ਦਾ ਮੇਰੇ ਗਲ ਪਿਆ ਪਿਆ, ਮੈਂ ਲੱਡੂ ਖਾਣੇ ਆ। ਮੈਂ ਲੱਡੂ ਤਾਂ ਕਹਿਣਾ ਨਹੀਂ ਆ, ਕਹਿਣਾ ਵੀ ਐ ਗੋਲ ਗੋਲ ਜਿਹੇ ਹੁੰਦੇ ਆ, ਉਹ ਖਾਣੇ ਆ, ਉਹ ਖਾਣੇ। ਮੈਂ ਸਮਝ ਗਿਆ, ਮੈਂ ਲੱਡੂ ਦੇਖ ਲਏ ਹੋਣੇ। ਤੇਰਾ ਧੰਨਵਾਦ, ਤੂੰ ਲੈ ਆਈ।
ਲੈ ਭਾਜੀ, ਫਿਰ ਤੂੰ ਕਾਹਤੋਂ ਤਰਸਾਇਆ ਜਵਾਕ? ਪੁੱਤ, ਜੇ ਤੇਰਾ ਇੰਨਾ ਹੀ ਜੀ ਕਰਦਾ ਸੀ, ਤੂੰ ਤੇਰੀ ਚਾਚੀ ਨੂੰ ਜਾਂ ਤੇਰੇ ਚਾਚੇ ਨੂੰ ਕਹਿ ਦੇਣਾ ਸੀ, ਉਹ ਆਪੀ ਲਿਆ ਕੇ ਦਿੰਦੇ ਤੈਨੂੰ। ਹੈਂ?
ਚਾਚੀ, ਮੇਰੇ ਚਾਚੀ ਦਾ ਮੈਨੂੰ ਕਿੱਥੇ ਲੱਡੂ ਲਿਆ ਕੇ ਦਊਗੀ? ਉਹਦਾ ਰੋਟੀਆਂ ਮਸਾਂ ਦਿੰਦੀ ਹੈ। ਜਦੋਂ ਮੈਂ ਉਹਨਾਂ ਦੇ ਘਰੇ ਵਗ ਜਾਂਦਾ ਨਾ, ਮੈਨੂੰ ਗਾਲਾਂ ਕੱਢਦੇ ਨੇ ਸਾਰੇ।
ਨਾ ਨਾ ਪੁੱਤ, ਐ ਨਹੀਂ ਬੋਲਦੇ ਹੁੰਦੇ, ਤੇਰੀ ਚਾਚੀ ਆ, ਐ ਨਹੀਂ ਬੋਲਦੇ ਨਾ, ਚੁੱਪ ਕਰ।
ਹਾਏ ਰੱਬਾ! ਪੁੱਤ, ਨਾ ਤੈਨੂੰ ਗਾਲਾਂ ਕਾਹਤੋਂ ਕੱਢਦੇ ਨੇ ਉਹ? ਮੈਨੂੰ ਐਂ ਦੱਸ, ਜੇ ਉਹ ਨਹੀਂ ਚੀਜ਼ ਲਿਆ ਕੇ ਦੇਣਗੇ, ਹੋਰ ਭਲਾ ਕੌਣ ਲਿਆ ਕੇ ਦੇਊਗਾ? ਨਾਲੇ ਜੇ ਉਹ ਰੋਟੀ ਪਾਣੀ ਦਿੰਦੇ ਨੇ, ਉਹ ਕਿਹੜਾ ਫਰੀ ਦਿੰਦੇ ਨੇ? ਭਾਜੀ, 7 ਕਿੱਲੇ ਜ਼ਮੀਨ ਦੇ ਲੈਂਦੇ ਨੇ ਉਹ, ਠੇਕਾ ਉਹਨਾਂ ਦਾ ਜ਼ਮੀਨ ਦਾ ਠੇਕੇ ਤੇ ਲਾਉਂਦੇ ਹੋਣੇ ਤੁਸੀਂ, ਹੈਂ? ਅੱਧ ਦੇ ਮਾਲਕ ਹੋ ਨਾ, ਐਂ ਕਾਹਤੋਂ ਕਰਦੇ ਨੇ? ਪੁੱਤ, ਗੱਲ ਸੁਣ ਮੇਰੀ, ਜੇ ਕਿਸੇ ਵੀ ਚੀਜ਼ ਨੂੰ ਜੀ ਕਰੇ ਨਾ, ਰੋਬ ਨਾਲ ਮੰਗਿਆ ਕਰ। ਅੱਧ ਦਾ ਮਾਲਕ ਐ ਤੂੰ, ਨੌਕਰ ਥੋੜੀ ਉਹਨਾਂ ਦਾ।
ਉਹ ਭਾਈ ਪ੍ਰੀਤੋ, ਉਹ ਰੋਟੀ ਦੇ ਦਿੰਦੇ ਨੇ, ਇਹੀ ਬਹੁਤ ਹੈ, ਸਾਡਾ ਸਮਾਂ ਲੰਘੀ ਜਾਂਦਾ ਹੈ। ਹੋਰ ਪੈਸੇ ਟੁੱਕਰ ਮੈਂ ਕਿੱਥੇ ਚਲਾਉਣੇ ਨੇਗੇ?
ਓਹੋ ਭਾਜੀ, ਕਹਿੰਦਾ ਰੋਟੀ ਦੇ ਦਿੰਦੇ ਨੇ ਨਾ, ਹੋਰ ਕਿਹੜਾ ਕਿਸੇ ਚੀਜ਼ ਦੀ ਲੋੜ ਨਹੀਂ ਹੁੰਦੀ ਹੈਗੀ। ਸੱਚੀ ਭਾਜੀ, ਮੈਨੂੰ ਤਾਂ ਬਹੁਤ ਤਰਸ ਆਉਂਦਾ ਹੈਗਾ ਕਿ ਰੱਬ ਤਾਂ ਬੈਰੀ ਬਣਿਆ ਸੋ ਬਣਿਆ, ਆਪਦੇ ਵੀ ਬੈਰੀ ਬਣ ਗਏ। ਜੇ ਕਿੱਥੇ ਅੱਜ ਵਿਚਾਰੇ ਬੁੱਧ ਦੀ ਮਾਂ ਹੁੰਦੀ ਨਾ, ਤਾਂ ਉਹਦੇ ਲਈ ਤਾਂ ਇਹ 1.25 ਲੱਖ ਵਰਗਾ ਸੀ ਇਕੱਲਾ ਹੀ। ਚਾਚੇ ਤਾਏ ਕੌਣ ਕਿਸੇ ਦੇ ਹੁੰਦੇ ਨੇਗੇ।
ਚਾਚੀ, ਮੈਂ ਨਾ ਇੰਨੀ ਵਾਰ ਕਿਹਾ ਮੇਰੇ ਪਾਪੇ ਨੂੰ ਵੀ ਨਾ ਮੇਰੀ ਬੇਬੇ ਨੂੰ ਫੋਨ ਕਰਦੇ, ਫੋਨ ਕਰਦੇ, ਆ ਜੂਗੀ। ਹੁਣ ਭੂਆ ਵੀ ਤਾਂ ਆਈ ਜਾਂਦੀ ਹੈ ਨਾ ਫੋਨ ਕਰੇ ਤੋਂ, ਬੇਬੇ ਕਿਉਂ ਨਹੀਂ ਆ ਸਕਦੀ ਹੈਗੀ?
ਬੇ ਪੁੱਤ, ਤੇਰੀ ਬੇਬੇ ਨਾ ਰੱਬ ਘਰ ਚਲੀ ਗਈ, ਉਹ ਨਹੀਂ ਹੁਣ ਆਂਦੀ ਹੈਗੀ।
ਰੱਬ ਵੀ ਲੰਡੂ ਬੰਦਾ ਹੈ ਜਿਹੜਾ ਇੱਕ ਵਾਰੀ ਬੁਲਾ ਕੇ ਮੋੜਦਾ ਨਹੀਂ ਹੈਗਾ ਕਿਸੇ ਨੂੰ। ਅਸੀਂ ਪਤਾ ਕਿੰਨੇ ਔਖੇ ਹੁੰਦੇ ਹਾਂ, ਮੰਮੀ ਤਾਂ ਮੰਮੀ ਹੁੰਦੀ ਹੈ, ਹਨਾ?
ਹਾਂ ਹਾਂ ਪੁੱਤ, ਪਰ ਰੱਬ ਨੂੰ ਏਦਾਂ ਗਾਲਾਂ ਨਹੀਂ ਦਿਆ ਕਰਦੇ ਪੁੱਤ।
ਨਾ ਨਾ ਪੁੱਤ, ਤੂੰ ਲੱਡੂ ਖਾ ਹੈਂ? ਅੰਦਰ ਧਰੇ ਲੱਡੂ ਨਾ।
ਹਾਂ ਭਾਜੀ, ਆਹ ਤੁਸੀਂ ਵੀ ਖਾ ਲਓ ਭਾਜੀ।
ਮੈਂ ਨਾ ਬਾਅਦ ਚ ਖਾ ਲੂੰਗਾ, ਪਹਿਲਾਂ ਮੈਂ ਦੋ ਖਾ ਲਾਂ।
ਕੋਈ ਨਾ ਪੁੱਤ। ਸੱਚੀ ਭਾਜੀ, ਮੈਨੂੰ ਤਾਂ ਨਾ ਬਲਾਈ ਤਰਸ ਆਉਂਦਾ ਜਵਾਕ ਦਾ।
ਚਾਚੀ,
ਇੱਕ ਤਾਂ ਵਿਚਾਰੇ ਦੀ ਮਾਂ ਖੋਲੀ ਰੱਬ ਨੇ, ਦੂਜਾ ਵਿਚਾਰਾ ਇਹ ਆਪ ਨਹੀਂ ਚਤਰ ਚਲਾਕ ਹੈਗਾ। ਰਹਿੰਦੀ ਖੁੰਦੀ ਤੁਹਾਨੂੰ ਵੀ ਇਹ ਕਿ ਬੱਜੋ ਬੱਤਾ ਕਰਤਾ ਰੱਬ ਨੇ, ਤੁਹਾਡੀ ਵੀ ਬਾਂਹ ਲੈ ਗਿਆ ਖੋ ਕੇ।
ਚਲੋ
ਨਹੀਂ ਤੁਸੀਂ ਆਪਦੇ ਜਵਾਕ ਨੂੰ ਚੰਗੀ ਤਰ੍ਹਾਂ ਤਾਂ ਪਾਲਦੇ, ਲੋਕਾਂ ਦੇ ਹੱਥਾਂ ਕਣੀ ਤਾਂ ਨਹੀਂ ਵੇਖਦੇ।
ਮੌਜ ਹੈ ਪ੍ਰੀਤੋ ਪ੍ਰਮਾਤਮਾ ਦੀ, ਹੁਣ ਉਹਦੇ ਅੱਗੇ ਜ਼ੋਰ ਨਹੀਂ ਗਾ। ਤੂੰ ਐਂ ਕਰ, ਲੱਡੂ ਅੰਦਰ ਧਰਿਆ, ਫੇਰ ਖਾ ਲੂਗਾ। ਲੈ ਹੁਣ ਲੱਡੂ ਤੂੰ ਰੱਜ ਰੱਜ ਖਾ ਲਈ, ਚੰਗਾ?
ਚੱਲ ਚੰਗਾ ਪੁੱਤ, ਤੂੰ ਨਾ ਰੱਜ ਕੇ ਖਾ ਲੀਆਂ ਦੇ ਕਿੰਨੇ ਲੱਡੂ ਨੇ।
ਠੀਕ ਹੈ
ਚੰਗਾ, ਮੈਂ ਅੰਦਰ ਰੱਖਦੀ ਆ ਤੇ ਚਾਹ ਬਣਾ ਕੇ ਚਾਹ ਨਾਲ ਖਾ ਲਿਓ, ਚੰਗਾ।
ਠੀਕ ਹੈ। ਹੈ ਪਾਪੇ, ਹਨਾ ਕਿੰਨੀ ਚੰਗੀ ਹੈ ਹਨਾ ਚਾਚੀ ਮੇਰੀ। ਆਪਾਂ ਉਹਨੂੰ ਉਲੀ ਨਾ ਰੱਖ ਲਈਏ, ਨਾਲੇ ਆਪਣੀ ਰੋਟੀ ਬਣਾ ਦਿਆ ਕਰੂਗੀ।
ਨਾ ਪੁੱਤ, ਉਹ ਆਪਣੇ ਘਰੇ ਕਿਵੇਂ ਰਹਿ ਸਕਦੀ ਹੈ? ਉਹਦਾ ਵੀ ਘਰ ਪਰਿਵਾਰ ਹੈ। ਨਾਲੇ ਮੇਰੀ ਗੱਲ ਸੁਣ ਲੈ, ਘਰ ਦੀਆਂ ਗੱਲਾਂ ਨਹੀਂ ਦੱਸਦੇ ਹੁੰਦੇ ਐ, ਕਿਸੇ ਕੋਲੇ ਨਹੀਂ ਕਹਿੰਦੇ ਹੁੰਦੇ। ਮੇਰੀ ਚਾਚੀ ਮੈਨੂੰ ਸਾਨੂੰ ਰੋਟੀ ਦਿੰਦੀ ਨੂੰ ਗਾਲਾਂ ਦਿੰਦੀ ਹੈ, ਐ ਨਹੀਂ ਕਹਿੰਦੇ ਹੁੰਦੇ। ਫਿਰ ਤੇਰੀ ਚਾਚੀ ਰੋਟੀ ਦੇਣੋਂ ਹਟ ਜੂਗੀ, ਆਪਣੇ ਕੋਲੇ ਨਹੀਂ ਆਉਣੀ। ਚੰਗਾ।
ਅੱਗੇ ਤੂੰ ਦੱਸਾਂ ਸੌਂ ਖਾ।
ਸੱਚ ਦੇ ਨੇ ਚਾਚੀ। ਠੀਕ, ਛੋਹ ਲੱਗੇ।
ਚੰਗਾ ਭਾਜੀ, ਮੈਂ ਉੱਥੇ ਭਾਂਡੇ 'ਚ ਪਾਇਆ ਹੀ। ਚੰਗਾ ਖਾ ਲਈ ਪੁੱਤ, ਨਾਲੇ ਜੇ ਕਿਸੇ ਵੀ ਚੀਜ਼ ਨੂੰ ਜੀ ਕਰੇ ਨਾ ਤਾਂ ਮੈਨੂੰ ਕਹਿ ਦੀ, ਚੰਗਾ?
ਚੰਗਾ। ਠੀਕ ਹੈ ਚਾਚੀ, ਕੱਲ੍ਹ ਆ ਜਾ ਕਰੂੰਗਾ।
ਹਾਂ, ਮੈਂ ਲਿਆ ਕੇ ਦੇ ਦੂੰਗੀ।
ਨਾਲੇ ਮੇਰਾ ਡੈਡੀ ਕਹਿੰਦਾ ਨਾ ਵੀ ਕੱਲ੍ਹ ਦੀਆਂ ਗੱਲਾਂ ਨਹੀਂ ਦੱਸਿਆ ਕਰਦੇ ਕਿਸੇ ਨੂੰ, ਮੈਂ ਦੱਸਦਾ ਨਹੀਂ ਹੈਗਾ।
ਹਾਂ ਹਾਂ ਪੁੱਤ, ਤੇਰਾ ਡੈਡੀ ਸਹੀ ਕਹਿੰਦਾ ਹੈਗਾ। ਚੰਗਾ, ਆ ਜੀ ਆਪਣੇ ਘਰੇ, ਜੇ ਰੋਟੀ ਦੀ ਭੁੱਖ ਲੱਗੇ ਤੂੰ ਰੋਟੀ ਖਾਇਆ।
ਠੀਕ, ਚੰਗਾ ਚਾਚੀ, ਆ ਜਾਊ ਆ ਜਾਊ ਆ ਜਾਊ, ਠੀਕ ਹੈ।
ਚੰਗਾ ਚੰਗਾ ਪੁੱਤ।
ਤੂੰ ਐਂ ਕਰ, ਛੇਤੀ ਛੇਤੀ ਲੱਡੂ ਖਾ ਲੈ, ਤੇਰੀ ਚਾਚੀ ਹੋਣ ਵਾਲੀ ਆ। ਜੇ ਉਹਨੂੰ ਪਤਾ ਲੱਗ ਗਿਆ ਨਾ, ਇੱਥੇ ਪੈ ਜਾ।
ਨਾਲ ਕੋਈ ਆਉਣਾ, ਇੱਕ ਲੱਡੂ ਫੇਰ ਖਾਊਂਗਾ।
ਨਾ, ਇੱਥੇ ਕਰ, ਇੱਥੇ ਖਾ ਲੈ ਫਟਾਫਟ।
ਹੈਂ, ਇਹ ਕਿਵੇਂ ਪਏ ਨੇ? ਲੈ ਮਰ ਜਾਣੇ, ਐ ਪਏ ਨੇ ਜਿਵੇਂ ਪਾਣੀ ਦੀ ਬਾਰੀ ਤੋਂ ਆਏ ਹੁੰਦੇ ਨੇ। ਸਾਡੀ ਰੋਟੀ ਹਰਾਮ ਕਰ ਰੱਖੀ ਆ, ਆਪ ਖਾ ਪੀ ਕੇ ਲਟ ਜਾਂਦੇ ਨੇ। ਨਾਲੇ ਇਹਨਾਂ ਨੇ ਅੱਜ ਕੀ ਖਾ ਲਿਆ? ਟੁੱਟ ਪੈਣੇ ਐ ਪਏ ਨੇ ਜਿਵੇਂ ਮੁਰਗਾ ਖਾਦਾ ਹੁੰਦਾ। ਵੇ ਬੁੱਧੂ,
ਓਏ, ਤੇਰੀ ਚਾਚੀ ਆ ਗਈ, ਉੱਠ।
ਹਾਂ, ਮੈਂ ਆ ਗਿਆ।
ਉਹ ਮੀਂਹ ਨਹੀਂ ਆਇਆ ਪੁੱਤ, ਤੇਰੀ ਚਾਚੀ ਆਈ ਆ। ਆ ਆ ਗਏ ਭਰਜਾਈ।
ਨਾ ਤੁਸੀਂ ਐ ਪਏ ਹੋ ਅੱਜ, ਕੀ ਹੋ ਗਿਆ ਭਾਜੀ, ਠੀਕ ਹੋ?
ਹਾਂ, ਠੀਕ ਠਾਕ ਹੈ।
ਰੋਟੀ ਖਾ ਲਓ, ਲਿਆਵਾਂ ਪਾ ਕੇ?
ਨਾ ਚਾਚੀ, ਅਸੀਂ ਨੀ ਰੋਟੀ ਰਾਟੀ ਖਾਂਦੇ, ਅਸੀਂ ਤਾਂ ਰੱਜੇ ਫਿਰਦੇ ਹਾਂ। ਰਸੋਈ 'ਚ ਰੱਖ ਦੇ ਰੋਟੀ।
ਠਹਿਰ ਕੇ ਖਾ ਲਾਂਗੇ ਭਰਜਾਈ, ਉੱਥੇ ਰਸੋਈ 'ਚ ਰੱਖਿਆ।
ਪਾਪੇ ਚੱਲ ਸੌਂਦੇ ਹਾਂ ਦੁਬਾਰੇ ਫਿਰ। ਚੱਲ ਪੈ ਪੈ, ਆਪੇ ਦੇਖੀ।
ਪੁੱਤ, ਤੇਰੀ ਚਾਚੀ ਆਈ ਹੈਗੀ, ਉਹ ਫਿਰ ਕੀ ਆਖੂਗੀ?
ਕੋਈ ਨਾ ਚਾਚੀ, ਕੀ ਆਖੂਗੀ,
ਗੁੱਸੇ ਹੋ ਜੂਗੀ ਵੀ ਮੈਨੂੰ ਦੇ ਕੇ ਪੈ ਗਈ, ਫਿਰ ਰੋਟੀ ਕਿਵੇਂ ਲੈ ਕੇ ਆਊ ਪੁੱਤ?
ਹੋਈ ਜਾਂਦੇ।
ਨਾ ਪੈ ਜਾ,
ਮੈਂ 2 ਕੁ ਮਿੰਟ ਰੋਕ ਲਾਨੀ ਹੈਗਾ ਨੀਂਦ ਨੂੰ। ਐਂ ਕਰ ਦੂੰਗਾ ਯਾਰ, ਐਂ ਕਰ।
ਐਂ ਕਰਨਾ ਪੁੱਤ। ਓਏ ਮੇਰੇ ਭੋਲਿਆ, ਭੋਲਾ ਮੇਰਾ ਭੋਲਾ ਪੰਛੀ ਭੋਲਾ। ਹੁਣ ਖੁੱਲ ਗਈ, ਇੱਧਰ ਹੀ ਮਾਰ ਦੇਣਾ ਜ਼ੋਰ ਦੀ ਹੈ, ਮਾਰਦਾ।
ਠੀਕ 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 ਹੈ, ਠੀਕ ਹੈ। ਬਾਬਾ ਚੁੱਪ ਕਰ।
ਹੈਂ, ਲੱਡੂ? ਲੱਡੂ ਕਿੱਥੋਂ ਆਏ? ਕੌਣ ਦੇ ਕੇ ਗਿਆ ਇਹਨਾਂ ਨੂੰ ਲੱਡੂ? ਤਾਈਓ ਮੈਂ ਵੀ ਕਹਾਂ ਅੱਜ ਰੋਟੀ ਦੇ ਨਾਂ ਨੂੰ ਉਥਲ ਪੁਥਲ ਕਿਉਂ ਨਹੀਂ ਕਰੀ ਇਹਨਾਂ ਨੇ? ਨਹੀਂ ਤਾਂ ਰੋਟੀ ਨੂੰ ਐ ਪੈਂਦੇ ਹੁੰਦੇ ਨੇ ਜਿਵੇਂ ਸ਼ੇਰ ਸ਼ਿਕਾਰ ਨੂੰ ਪੈਂਦਾ ਹੁੰਦਾ। ਪਤਾ ਨਹੀਂ ਕੌਣ ਦੇ ਗਿਆ, ਪੁੱਛਾਂ ਤਾਂ ਸਹੀ। ਓਹੋ ਬੁੱਧੂ, ਉਹ ਪੁੱਤ ਲੱਡੂ ਕੌਣ ਦੇ ਕੇ ਗਿਆ?
ਲੱਡੂ, ਲੱਡੂ ਤਾਂ ਨਾ ਚਾਚੀ ਆਪਣੀ ਆ ਪ੍ਰੀਤੋ ਚਾਚੀ ਦੇ ਕੇ ਗਈ ਸੀਗੀ। ਨਾਲੇ ਮੈਨੂੰ ਐ ਵੀ ਕਹਿੰਦੀ ਤੀ, ਕਹਿੰਦੀ ਜੇ ਤੈਨੂੰ ਦਿਵਾਲੇ ਭੁੱਖ ਲੱਗੇ ਨਾ ਤਾਂ ਮੈਨੂੰ ਦੱਸ ਦੀ, ਮੈਂ ਤੈਨੂੰ ਲਿਆ ਕੇ ਦੇ ਦੂੰਗੀ। ਹਨਾ ਪਾਪੇ, ਇਹੀ ਕਹਿੰਦੀ ਤੀ।
ਓਹੋ ਪੁੱਤ, ਮੇਰੀ ਗੱਲ ਸੁਣ, ਐਵੇਂ ਨਾ ਕਿਸੇ ਤੋਂ ਕੁਛ ਲੈ ਕੇ ਖਾਇਆ ਕਰ, ਕੋਈ ਕੁਛ ਪਾ ਕੇ ਦੇ ਜੂ।
ਉਹ ਉਹਨੇ ਕੀ ਪਾ ਕੇ ਦੇ ਜਾਣਾ, ਲਾਡ ਪਿਆਰ ਕਰਦੀ ਇਹਨੂੰ ਤਾਂ ਕਰਕੇ ਦੇ ਜਾਂਦੀ ਹੈ। ਨਾਲੇ ਉਹਨੇ ਵਿਚਾਰੀ ਨੇ ਸਾਥੋਂ ਲੈਣਾ ਵੀ ਕੀ ਹੈ ਪ੍ਰੀਤੋ ਨੇ।
ਹਾਂ, ਨਾਲੇ ਚਾਚੀ ਤਾਂ ਐਂ ਵੀ ਕਹਿੰਦੀ ਤੀ, ਕਹਿੰਦੀ ਪੁੱਤ ਜੇ ਪੈਸੇ ਪੂਸਿਆਂ ਦੀ ਲੋੜ ਹੋਵੇ ਨਾ ਉਹ ਵੀ ਲੈ ਲਿਆ ਕਰੋ ਮੇਰੇ ਤੋਂ, ਕਹਿੰਦੀ ਪਿਆਰ ਕਰਦੀ ਆ ਮੈਂ ਤੁਹਾਨੂੰ।
ਚੱਲ ਕੋਈ ਨਾ, ਮੈਂ ਉੱਥੇ ਰੋਟੀ ਰੱਖ ਗਈ ਪੁੱਤ, ਜਦੋਂ ਭੁੱਖ ਲੱਗੀ ਖਾ ਲਿਓ।
ਠੀਕ ਹੈ ਚਾਚੀ, ਖਾ ਲਾਂਗੇ।
ਹਾਂ ਚੰਗਾ ਭਾਜੀ, ਸਿਹਤ ਠੀਕ ਆ ਤੁਹਾਡੀ?
ਠੀਕ। ਹਾਂ, ਮੇਰੀ ਸਿਹਤ ਠੀਕ ਹੈਗੀ।
ਅੱਛਾ ਅੱਛਾ, ਮੈਂ ਕੱਲ ਕਹਿੰਦੇ ਬੁਖਾਰ ਜਾ।
ਹਾਂ, ਉਹ ਹੈਗਾ ਸੀ ਥੋੜਾ ਜਿਹਾ।
ਅੱਛਾ ਜੀ, ਚਲੋ ਕੋਈ ਨਾ ਭਾਜੀ, ਮੈਂ ਤਾਂ ਜਾਂਦੀ ਹਾਂ ਫਿਰ, ਕੰਮ ਪਿਆ ਥੋੜਾ ਜਿਹਾ।
ਹਾਂ। ਹਾਂ, ਠੀਕ ਹੈ, ਠੀਕ ਹੈ, ਠੀਕ ਹੈ।
ਹੈ ਚੰਗਾ ਜੀ। ਇੱਕ ਤਾਂ ਪ੍ਰੀਤੋ, ਇਹਦਾ ਬੜਾ ਸਿਆਪਾ ਵਿੱਚ ਫਸਿਆ, ਬੜੀ ਚੰਗੀ ਬਣਦੀ ਆ ਇਹ, ਪਤਾ ਨਹੀਂ ਕਦੋਂ ਲੱਥੂ ਇੱਥੋਂ ਜਾਊਗੀ।
ਓਏ ਬੰਟੀ, ਤੇਰੀ ਮਾਂ ਕਿੱਧਰ ਗਈ, ਆਈ ਨਹੀਂ ਹਜੇ?
ਓਏ ਹਾਂ ਬਾਪੂ। ਓਏ ਉਹਨਾਂ ਦੀ ਹੋਊ ਬਾਪੂ ਉਹ ਤਾਂ।
ਓਏ ਮਾੜਾ ਮੋਟਾ ਕੰਮ ਧੰਦਾ ਕਰ ਲੂ ਘਰੇ ਆ ਕੇ, ਮੈਂ ਕਿਹਾ ਬੁਲਾ ਲਿਆ।
ਉਹ ਬੁਲਾ ਲਿਆਉਂਦੇ ਆ ਕੋਈ ਨਾ।
ਹੋਰ
ਬਾਪੂ ਨਾਲ ਬੁਲਟ ਦੀ ਗੱਲ ਵੀ ਅੱਜ ਕਰ ਹੀ ਲੈਂਦੇ ਆ, ਮੈਂ ਤਾਂ ਐਂ ਕਹਿਣਾ।
ਉਹ ਗਰਮੀ ਬੜੀ ਹੋ ਰਹੀ ਹੈ ਯਾਰ, ਪਾਣੀ ਪੂਣੀ ਪਿਲਾ ਦੇ।
ਬਾਪੂ, ਮੈਂ ਤੇਰੇ ਨਾਲ ਇੱਕ ਗੱਲ ਕਰਨੀ ਸੀ ਯਾਰ।
ਤਾਂ ਕੀ ਗੱਲ ਕਰਨੀ ਆ ਹੁਣ, ਨਵੇਂ ਤੋਂ ਨਵਾਂ ਸੱਪ ਕੱਢਦਾ।
ਇਸ ਵਾਰੀ ਦੇਖ ਮੇਰੇ ਨੰਬਰ ਵਧੀਆ ਆ ਗਏ, ਮੈਂ ਤਾਂ ਐਂ ਕਹਿਣਾ ਬੁਲਟ ਲੈਣਾ ਮੈਂ ਤਾਂ।
ਲੈ ਕਹਿੰਦਾ ਬੁਲਟ ਲੈਣਾਗਾ। ਓਏ ਤੇਰੇ ਕੋਲੇ ਹੈ ਤਾਂ ਹੈਗਾ ਮੋਟਰਸਾਈਕਲ, ਬੁਲਟ ਦੱਸ ਕੀ ਸਿਰ 'ਚ ਮਾਰਨਾ ਤੈਂ?
ਉਹ ਇਹ ਤਾਂ ਸਪਲੈਂਡਰ ਹੈ ਬਾਪੂ, ਇਹਨਾਂ ਨੂੰ ਹੁਣ ਕਿਹੜਾ ਪੁੱਛਦਾ, ਹੁਣ ਤਾਂ ਬੁਲਟ ਦਾ ਕਰੇਜ ਹੈਗਾ ਉਹਦਾ ਸਵਾਦ।
ਕਿ ਬੁਲਟ ਤਾਂ ਕੀ ਦੁੱਧ ਦਿੰਦਾ ਬੁਲਟ ਵੀ ਉਹ
ਉਹ ਦੁੱਧ ਨਹੀਂ ਬਾਪੂ, ਬੁਲਟ ਦਾ ਤਾਂ ਵੱਖਰੀ ਸਵਾਦ ਹੈ, ਦੋ ਦੋ ਜਾਂਦਾ ਕਰਦਾ, ਪੜਾਕੇ ਮਾਰਦਾ, ਨਜ਼ਾਰਾ ਹੀ ਆਉਂਦਾ ਪੂਰਾ।
ਅੱਗੇ ਦੁੱਗ ਦੁੱਗ ਜਾਂਦਾ ਕਰਦਾ ਉਹੀ ਮਰ।
ਉਹ ਤੂੰ ਬਹਿ ਕੇ ਤਾਂ ਦੇਖੀ ਇੱਕ ਵਾਰੀ।
ਉਹ ਯਾਰ ਮੈਨੂੰ ਨਹੀਂ ਪਤਾ, ਦੇਖ ਲਾਂਗੇ ਜੇ ਫਸਲ ਵਧੀਆ ਹੋਈ ਦਵਾ ਦੂੰ, ਨਹੀਂ ਫਿਰ ਦੇਖਾਂਗੇ।
ਅਕੇ ਜੇ ਫਸਲ ਵਧੀਆ ਹੋਈ, ਤੂੰ ਤਾਂ ਪਹਿਲੀ ਨੰਨਾ ਮਾਰੀ ਜਾਂਦਾ ਬਾਪੂ ਕਿ ਜੇ ਵਧੀਆ ਹੋਈ, ਫਿਰ ਫਸਲ ਕਿੱਥੋਂ ਵਧੀਆ ਹੋਊਗੀ? ਸਗੋਂ ਤੂੰ ਐਂ ਕਹਿ ਵੀ ਇਸ ਵਾਰੀ ਫਸਲ ਆਪਣੀ ਵਧੀਆ ਹੋ ਜਾਊਗੀ ਵੀ ਤੈਨੂੰ ਬੁਲਟ ਲੈ ਦੂੰਗਾ।
ਉਹ ਚੱਲ ਕੋਈ ਨਹੀਂ, ਜੇ ਵਧੀਆ ਹੋ ਗਈ ਮੈਂ ਤਾਂ ਆਪ ਕਹਿਣਾ ਵੀ ਦਵਾ ਦੂੰ, ਫਿਰ ਹੋਰ ਕੀ ਆ। ਰਿਹਾੜ ਕਰੀ ਜਾਂਦਾ ਤੂੰ, ਮੰਨਦਾ ਤਾਂ ਹੈ ਨਹੀਂਗਾ।
ਉਹ ਬੁਲਟ ਤੋਂ ਬਾਅਦ ਮੈਂ ਤਾਂ ਕਹਿਣਾ ਗੱਡੀ ਗੁੱਡੀ ਲੈ ਲੈਂਦੇ ਆਗੇ।
ਉਹ ਚੱਲ ਕੋਈ ਨਹੀਂ, ਦੇਖ ਦਿਆਂਗੇ। ਤੂੰ ਤਾਂ ਬਾਹਲਾ ਬੁਲਟ ਬੁਲਟ ਲਾ ਰੱਖਿਆ, ਪਤਾ ਨਹੀਂ ਕੀ ਸਿਰ 'ਚ ਕਿਸੇ ਨੇ ਚਹਾ ਕੇ ਪਾਤਾ।
ਉਹ ਕਾਲਜ 'ਚ ਉੱਥੇ ਬਾਪੂ ਸਾਰਿਆਂ ਨਵੇਂ ਬੁਲਟ ਨੇਗੇ, ਮੈਨੂੰ ਸੰਗ ਲੱਗਦੀ ਤੂੰ ਮੈਂ ਸਪਲੈਂਡਰ ਜੇ ਤੇ ਜਾਨਾਗਾ।
ਅੱਛਾ ਓਏ ਆਹ ਓਏ
ਉਹ ਕੀ ਹੋ ਗਿਆ ਮੈਂ ਤੂੰ ਐ ਮੂੰਹ ਜਿਹਾ ਬਣਾ ਰੱਖਿਆ ਹੈ
ਕੁਛ ਨਹੀਂ ਹੋਇਆ, ਸਾਨੂੰ ਬੁਲਟਾਂ ਦੀ ਪਈ ਆ, ਜੇ ਆਹੀ ਲੱਛਣ ਰਹੇ ਨਾ ਬੁਲਟ ਤਾਂ ਕੀ ਸਾਈਕਲ ਵੀ ਨਹੀਂ ਰਹਿਣਾ।
ਕਿਉਂ?
ਉਹ ਕਿਉਂ ਕਲਪੀ ਜਾਂਦੀ ਆ, ਗੱਲ ਕੀ ਆ, ਗੱਲ ਤਾਂ ਦੱਸ ਦੇ।
ਗੱਲ ਕੀ ਦੱਸਾਂ, ਉਹ ਸੋਡੇ ਵਾਲੇ ਨੇ ਬੇਕਰਤੂਤੇ, ਉਹ ਆ ਜਾਂਦੀ ਆ ਕੋਈ ਜੀ ਪ੍ਰੀਤੋ ਹੋਏਗੀ, ਅੱਜ ਲੱਡੂ ਦੇ ਕੇ ਗਈ ਆ ਉਹਨਾਂ ਨੂੰ ਥਾਲ ਭਰ ਕੇ, ਚੰਗੀ ਬਣਦੀ ਫਿਰਦੀ ਆ ਉਹਨਾਂ ਕੋਲੇ। ਉੱਤੋਂ ਉਹ ਬੋਲੇ ਸਿੱਧਰਾ ਜਾ, ਉਹ ਤਾਂ ਮੈਨੂੰ ਕਹਿੰਦੀ ਹੈਗੀ ਮੈਂ ਤੈਨੂੰ ਲੱਡੂ ਵੀ ਖਵਾ ਕੇ ਦਿਆ ਕਰੂੰ, ਜਿਹੜੀ ਚੀਜ਼ ਦੀ ਲੋੜ ਆ ਮੈਨੂੰ ਦੱਸਿਆ ਕਰ, ਪੈਸੇ ਵੀ ਦਿਆ ਕਰੂੰ ਮੈਂ ਤੈਨੂੰ।
ਉਹ ਕੋਈ ਗੱਲ ਨਹੀਂ, ਜੇ ਚੰਗੀ ਬਣਦੀ ਆ ਬਣੀ ਜਾਣ ਦੇ, ਆਖਰ ਨੂੰ ਤਾਰੇ ਦੀ ਪੈਲੀ ਤੇ ਤਾਂ ਆਪਣੇ ਹੱਥ ਹੈਗਾ।
ਇੰਨਾ ਵੀ ਨਾ ਕਿਸੇ ਨੂੰ ਹਲਕਾ ਲਿਆ ਕਰੋ, ਲੋਕਾਂ ਦਾ ਬਹੁਤ ਦਿਮਾਗ ਚੱਲਦਾਗਾ।
ਕਿਉਂ? ਕੋਈ ਨਹੀਂ, ਦਿਮਾਗ ਚੱਲੀ ਜਾਂਦੇ, ਸਾਲੇ ਸਾਰੇ ਟੱਬਰ ਨੂੰ ਖਾ ਜਾਂਗੇ ਵੱਢ ਕੇ।
ਆ ਪ੍ਰੀਤੋ ਆਪਣੇ ਵਾਲੇ ਦੇ ਘਰੇ ਸਿੱਧਰੇ ਨੂੰ ਲੱਡੂ ਦੇ ਕੇ ਗਈ ਹੈਗੀ ਥਾਲ ਭਰ ਕੇ, ਉੱਤੋਂ ਉਹਨਾਂ ਨੂੰ ਸਲਾਹਾਂ ਦਿੰਦੀ ਆ ਸਿੱਧਰੇ ਦਾ ਵਿਆਹ ਕਰ ਦੋ, ਜੇ ਕਰ ਦੋ, ਉਹ ਕਰ ਦੋ। ਹੈ ਮੈਨੂੰ ਤਾਂ ਲੱਗਦਾ ਆਪਣੇ ਨਾਲ ਪਹਿਲਾਂ ਉਹੀ ਮੱਲ ਮਾਰ ਜੂਗੀ।
ਉਹ ਮਾਂ, ਐ ਕਿਵੇਂ ਮੱਲ ਮਾਰ ਜਾਣਗੇ ਉਹ? ਸਾਰੇ ਟੱਬਰ ਨੂੰ ਵੱਢ ਨਹੀਂ ਦੇਵਾਂਗੇ ਮੇਰੇ ਸਾਲਿਆਂ ਨੂੰ।
ਉਹ ਸਹੀ ਗੱਲ ਕਹਿੰਦਾ ਗਾ ਬੰਟੀ, ਮੱਲ ਮਾਰਦੇ ਦੂਰ ਦੀ ਗੱਲ ਆ, ਆਪਾਂ ਤਾਂ ਉਸ ਜ਼ਮੀਨ ਵੱਲ ਕਿਸੇ ਨੂੰ ਅੱਖ ਚੱਕ ਕੇ ਨਹੀਂ ਵੇਖਣ ਦਿੰਦੇ ਹੈਗੇ।
ਦੋਨੇ ਜਣੇ ਪਿਓ ਪੁੱਤ ਉਹਦੀਆਂ ਸਿਫਤਾਂ ਕਰਦੇ ਨਹੀਂ ਰੱਜਦੇ।
ਉਹ ਕਰੀ ਜਾਣਦੇ ਉਹਨਾਂ ਨੂੰ ਸਿਫਤਾਂ, ਕੋਈ ਨਾ ਆਪਾਂ ਸੋਚ ਦਾਂਗੇ ਕੁਛ।
ਤੂੰ ਟੈਨਸ਼ਨ ਨਾ ਲੈ, ਸਾਡੇ ਹੁੰਦੇ ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ, ਠੀਕ ਆ?
ਹਾਂ, ਬਾਹਲਾ ਦਿਮਾਗ ਤੇ ਬੋਝ ਨਾ ਪਾ, ਅਸੀਂ ਬੈਠੇ ਆਂਗੇ ਦੋਨੇ।
ਵੱਢ ਕੇ ਰੱਖ ਦਾਂਗੇ ਮੇਰੇ ਸਾਲਿਆਂ ਨੂੰ।
ਜ਼ਮੀਨ ਤਾਂ ਆਪਣੇ ਹਿੱਸੇ ਹੀ ਆਊਗੀ ਹੁਣ, ਤੂੰ ਦੇਖੀ ਤਾਂ ਸਹੀ।
ਜ਼ਮੀਨ ਨਹੀਂ ਕਿਧਰੇ ਜਾਣ ਦਿੰਦੇ ਹੈਗੇ ਆਪਾਂ, ਤੂੰ ਬਾਹਲੀ ਟੈਨਸ਼ਨ ਨਾ ਲਿਆ ਕਰ, ਸੋਚਦੇ ਹਾਂ ਆਪਾਂ ਕੁਛ।
ਲੈ ਦੇਖਾਂ ਚਾਰ ਕੁ ਮਿਰਚਾਂ ਜੇ ਹੋਣਗੀਆਂ। ਲੈ ਦੱਸ, ਭੋਰਾ ਫਲ ਨਹੀਂ ਆਇਆ ਹੈਗਾ ਮਿਰਚਾਂ ਨੂੰ। ਪਾਣੀ ਇਹਨਾਂ ਨੇ ਨਹੀਂ ਲਾਉਣਾ, ਗੁੱਡਣੀਆਂ ਇਹਨਾਂ ਨੇ ਨਹੀਂ, ਮਿਰਚਾਂ ਸੁਆਹ ਲੱਗਣਗੀਆਂ। ਪਤਾ ਨਹੀਂ ਕਿੱਥੇ ਉਲਝੇ ਰਹਿੰਦੇ ਨੇ।
ਨੀ ਭੈਣੇ ਮਿੰਦੋ,
ਆ ਜਾ ਭੈਣੇ, ਆ ਜਾ।
ਕੀ ਕਰੀ ਜਾਨੀ ਐ?
ਕਾਹਨੂੰ ਭੈਣੇ, ਮਹਾਂ ਦੋ ਚਾਰ ਮਿਰਚਾਂ ਦੇਖ ਲੈ, ਹੈ ਹੀ ਨਹੀਂ ਗੇ, ਲੱਗੇ ਹੀ ਨਹੀਂ ਫਲ ਇਹਨਾਂ ਨੂੰ।
ਹੋਰ ਹੈ ਨਹੀਂ ਹੈ ਨਾ ਜਮੀ ਵੀ ਸੱਚੀ।
ਹੋਰ ਇਹਨਾਂ ਨੂੰ ਪਾਣੀ ਪੂਣੀ ਨਹੀਂ ਲੱਗਿਆ ਹੈਗਾ। ਆ ਜਾ ਭੈਣੇ, ਬਹਿ ਜਾ, ਮੈਂ ਮੰਜਾ ਡਾਉਣੀ ਆ।
ਇਹ ਵੀ ਸੇਵਾ ਭਾਲਦੀਆਂ ਨੇ।
ਹੋਰ
ਡਾਲ ਲੈ ਭੈਣੇ, ਗਰਮੀ ਦੇਖ ਲੈ ਕਿੰਨੀ ਹੋ ਰਹੀ ਹੈ ਨਾ।
ਭੈਣੇ ਪੁੱਛਣਾ ਕੁਛ, ਵੱਟ ਕੱਢ ਰੱਖੇ ਨੇ ਗਰਮੀ ਨੇ ਤਾਂ। ਆ ਜਾ ਉਰੀ ਬਹਿ ਜਾ, ਪਾਣੀ ਲਿਆਵਾਂ?
ਨਹੀਂ ਨਾ ਨਾ ਭੈਣੇ, ਬਹਿ ਜਾ, ਮੈਂ ਨਾ ਤੇਰੇ ਨਾਲ ਇੱਕ ਜ਼ਰੂਰੀ ਗੱਲ ਕਰਨੀ ਹੈ।
ਜ਼ਰੂਰੀ ਗੱਲ ਕੀ?
ਹਾਂ ਹਾਂ ਭੈਣੇ, ਮੈਂ ਕਹਿੰਦੀ ਸੀ ਮੈਂ ਨਾ ਬੁੱਧੂ ਲਈ ਇੱਕ ਰਿਸ਼ਤਾ ਲੈ ਕੇ ਆਈ ਹਾਂ। ਮੈਂ ਰਿਸ਼ਤੇਦਾਰੀ ਵਿੱਚ ਗਈ ਸੀ ਤੇ ਉੱਥੇ ਕੁੜੀ ਦੀ ਦੱਸ ਪਈ ਹੈ।
ਅੱਛਾ ਅੱਛਾ, ਇਹ ਤਾਂ ਬਾਹਲੀ ਸੋਹਣੀ ਗੱਲ ਆ ਫਿਰ ਭੈਣੇ, ਚੱਲ ਸ਼ੁਕਰ ਆ।
ਹਾਂ ਹਾਂ ਭੈਣੇ, ਤੇ ਕੁੜੀ ਨਾ ਵਿਚਾਰੀ ਨਰਮ ਜੇ ਘਰੋਂ ਐ, ਤੇ ਕੁੜੀ ਵਾਲੇ ਨੂੰ ਮੈਂ ਸਾਰੀ ਗੱਲਬਾਤ ਦੱਸਤੀ ਵੀ ਬੁੱਧੂ ਇਦਾਂ ਦਾ ਹੈ, ਮਤਲਬ ਹੈ ਨਾ, ਤੂੰ ਵੀ ਜਾਣਦੀ ਹੋਏ ਸਿੱਧਰਾ ਜਿਹਾ ਵਿਚਾਰਾ, ਤੇ ਉਹਨਾਂ ਨੂੰ ਕੋਈ ਇਤਰਾਜ਼ ਨਹੀਂ ਹੈਗਾ। ਉਹ ਕਹਿੰਦੇ ਕੋਈ ਗੱਲ ਨਹੀਂ ਭਾਈ, ਤੁਸੀਂ ਗੱਲ ਕਰ ਲਿਓ ਤੇ ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ। ਚੱਲ ਵਿਚਾਰਿਆਂ ਦੀ ਰੋਟੀ ਪੱਕਦੀ ਹੋ ਜੂਗੀ। ਹੈਂ, ਜਗਤਾਰ ਭਾਜੀ ਦਾ ਵੀ ਬਾਲਾ ਹੀ ਔਖਾ ਹੈਗਾ, ਇੱਕ ਹੱਥ ਨਾਲ ਉਹਨੂੰ ਵੀ ਔਖਾ ਹੈ ਨਾ, ਘਰੇ ਨੂੰਹ ਆ ਜੂਗੀ, ਘਰ ਸਾਂਭ ਲੂਗੀ। ਨਾਲੇ ਭੈਣੇ ਸੋਡਾ ਕੇ ਤੂੰ ਸਾਰਾ ਦਿਨ ਕਹੀ ਜਾਂਦੀ ਹੈ ਵੀ ਮੈਨੂੰ ਜੱਬ ਕਰਨਾ ਪੈਂਦਾ, ਪਰਾਂ ਤੁਸੀਂ ਫਰੀ ਹੋਵੋਗੇ ਹੈ ਨਾ।
ਉਹ ਤਾਂ ਭੈਣੇ ਤੇਰੀ ਗੱਲ ਠੀਕ ਆ। ਕੁੜੀ ਤਾਂ ਅਸੀਂ ਵੀ ਦੇਖੀ ਆ ਇੱਕ, ਦੋ ਚਾਰ ਦਿਨਾਂ 'ਚ ਅਸੀਂ ਦੇਖ ਕੇ ਆਵਾਂਗੇ। ਮੈਂ ਬੰਟੀ ਦੇ ਡੈਡੀ ਨਾਲ ਗੱਲ ਕਰੀ ਸੀਗੀ, ਜੇ ਵਧੀਆ ਲੱਗੀ ਦੇਖਦੇ ਆ ਉਧਰ, ਠੀਕ ਆ ਗਈ ਗੱਲ ਉਧਰ, ਨਹੀਂ ਫਿਰ ਆਪਾਂ ਇਹ ਦੇਖ ਲਾਂਗੇ।
ਕੁੜੀ ਤੁਸੀਂ ਵੀ ਦੇਖ ਲਈ? ਲੈ ਦੱਸ।
ਹਾਂ, ਅਸੀਂ ਵੀ ਦੇਖਦੇ ਫਿਰਦੇ ਆ ਭੈਣੇ। ਚੱਲ ਮੈਨੂੰ ਵੀ ਆ ਵਿਚਾਰੇ ਸਿੱਧਰੇ ਦਾ ਘਰ ਵਸ ਜੇ, ਉਹਨਾਂ ਦੀ ਰੋਟੀ ਪੱਕਦੀ ਹੋ ਜੇ।
ਹਾਂ ਹਾਂ, ਸੋਚਿਆ ਤਾਂ ਤੁਸੀਂ ਵੀ ਚੰਗਾ। ਲੈ ਦੱਸ, ਕਿਸਮਤ ਖੁੱਲਣ ਲੱਗੀ ਤਾਂ ਚਾਰੋਂ ਪਾਸੋਂ ਖੁੱਲ ਗਈ ਹੈ ਨਾ। ਚੱਲ ਕੋਈ ਨਾ, ਪਹਿਲਾਂ ਤੁਸੀਂ ਸਲਾਹ ਕਰ ਲਿਓ, ਤੁਹਾਡੇ ਵਾਲੇ ਪਾਸੇ ਦੇਖ ਲਿਓ, ਜੇ ਉਹ ਠੀਕ ਲੱਗੀ ਤਾਂ ਠੀਕ ਹੈ, ਨਹੀਂ ਫਿਰ ਆਪਣੇ ਵਾਲੇ ਪਾਸੇ ਤਾਂ ਹੈਗੀ ਹੋਈ ਹੈ, ਤੇ ਆਪਾਂ ਚੁੰਨੀ ਚੜਾਵਾ ਕਰ ਲਾਂਗੇ ਹੈ ਨਾ।
ਹਾਂ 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 ਭੈਣੇ, ਤਾਂ ਬਹੁਤ ਵਧੀਆ ਸੋਚਿਆ ਤੈਂ।
ਹਾਂ, ਦੋ ਚਾਰ ਦਿਨਾਂ 'ਚ ਹੀ ਲੈ ਆਵਾਂਗੇ ਚੁੰਨੀ ਚੜਾ ਕੇ। ਹੋਰ ਨਹੀਂ ਸੱਚੀ ਬਲਾ ਹੀ ਤਰਸ ਆਉਂਦਾ ਵਿਚਾਰੇ ਦਾ, ਐਂ ਫਿਰਦਾ ਜਦੋਂ ਲੁੱਸ ਲੁੱਸ ਕਰਦਾ। ਮੈਂ ਸੋਚਦੀ ਹਾਂ ਵੀ ਵਿਚਾਰੇ ਦੀ ਮਾਂ ਹੁੰਦੀ ਤਾਂ ਹੁਣ ਨੂੰ ਵਿਚਾਰਾ ਹੈ ਨਾ ਕਿਤੇ ਦੀ ਕਿਤੇ ਹੁੰਦਾ।
ਨਾ ਪ੍ਰੀਤੋ ਭੈਣੇ, ਲੁੱਸ ਲੁੱਸ ਤਾਂ ਮੈਂ ਕਰਨ ਨਹੀਂ ਦਿੰਦੀ। ਦੇਖ ਇੰਨਾ ਉਹਨਾਂ ਦਾ ਖਿਆਲ ਰੱਖਦੀ ਆ, ਟਾਈਮ ਸਿਰ ਰੋਟੀ ਚਾਹ ਸਭ ਕੁਝ ਫੜਾ ਕੇ ਆਉਣੀ ਆ।
ਹਾਂ ਹਾਂ, ਉਹ ਤਾਂ ਹੁਣ ਜਾਣਦਾ ਹੀ ਹੈ ਸਾਰਾ ਵਿਹੜਾ, ਆਪਾਂ ਹੈ ਨਾ ਦੇਖਦੇ ਹੀ ਆ ਸਾਰਾ ਦਿਨ।
ਹਾਂ
ਹਾਂ, ਤੁਸੀਂ ਇਹ ਕਰਨਾ ਭੈਣੇ, ਹੋਰ ਕਿਹਨੇ ਕਰਨਾ ਗਾ ਫਿਰ? ਐ ਨਾ ਉਹ ਤਾਂ ਵਿਚਾਰੇ ਹੁਣ ਜ਼ਮੀਨ ਜਮੂਨ ਸਾਰਾ ਕੁਝ ਹੀ ਤੁਹਾਡੇ ਕੋਲ ਹੀ ਹੈ ਦੇਖਾ ਹੈ ਨਾ, ਫਿਰ ਤੁਸੀਂ ਇਹ ਕਰੋਗੇ।
ਹਾਂ ਭੈਣੇ, ਚਾਹ ਬਣਾਵਾਂ ਥੋੜੀ ਜੀ?
ਨਾ ਨਾ ਭੈਣੇ, ਗਰਮੀ ਤਾਂ ਪਹਿਲਾਂ ਕਿੰਨੀ ਹੋ ਰਹੀ ਹੈਗੀ, ਚਾਹ ਦੀ ਤਾਂ ਲੋੜ ਨਹੀਂ। ਮੈਂ ਪੀ ਕੇ ਆਈ ਹਾਂ, ਬਾਟੀ ਰੱਖ ਕੇ ਆਈ ਸੀ ਘਰੇ। ਮੈਂ ਮਹਾਂ ਚੱਲ ਮਿੰਦੋ ਨਾਲ ਹੁਣ ਰੈਸਲਾ ਜੀ ਕਰ ਲਿਆ ਹੈ ਨਾ।
ਚਲ ਆਹ ਤਾਂ ਵਧੀਆ ਕੀਤਾ। ਕੋਈ ਨਾ, ਮੈਂ ਤੁਹਾਨੂੰ ਦੱਸ ਦੂੰਗੀ ਫਿਰ, ਹੈਂ। ਜੇ ਸਾਨੂੰ ਠੀਕ ਲੱਗੀ ਤਾਂ ਵੀ ਦੱਸ ਦੂੰ, ਨਹੀਂ ਫਿਰ ਆਪਾਂ ਤੁਹਾਡੇ ਨਾਲ ਦੇਖ ਆਵਾਂਗੇ ਰਿਸ਼ਤਾ।
ਹਾਂ ਹਾਂ ਭੈਣੇ, ਬਲਾਈ ਸੋਹਣੀ ਕੁੜੀ ਹੈ ਤੇ ਬਲਾਈ ਸਿਆਣੀ ਹੈਗੀ।
ਚੱਲ ਫਿਰ ਤਾਂ ਵਧੀਆ।
ਹਾਂ ਸੱਚੀ, ਇਹੀ ਭਾਲਦੇ ਆਪਾਂ ਤਾਂ ਵੀ ਪਰਮਾਤਮਾ ਚਲੋ ਵਿਚਾਰੇ ਦਾ ਹਨਾ ਘਰ ਵਸ ਜੇ।
ਹੋਰ।
ਨਹੀਂ ਭੈਣੇ, ਛੇਤੀ ਗੌਰ ਕਰਿਓ, ਕਿਤੇ ਐਵੇਂ ਕੌਲ ਜੀ ਕਰ ਜਾਓ ਹਨਾ।
ਨਾ ਕੋਈ ਨਾ ਭੈਣੇ, ਦੱਸ ਦਾਂਗੇ। ਲੈ ਉਹ ਵੀ ਆ ਗਏ।
ਇਹ ਕਿੱਥੇ ਗਏ ਸੀਗੇ?
ਹੋ ਹੋਰ ਕਿਵੇਂ ਭਰਜਾਈ,
ਸ਼ਹਿਰ ਗਏ ਸੀ, ਮਾੜਾ ਜਿਹਾ ਕੰਮ ਸੀ।
ਉਹ ਠੀਕ ਹੋ ਜੀ?
ਆ ਜਾਓ।
ਹਾਂ
ਕਿਵੇਂ ਪ੍ਰੀਤੋ?
ਠੀਕ ਠਾਕ ਭਾਜੀ, ਤੁਸੀਂ ਦੱਸੋ ਕਿੱਧਰ ਜਾ ਰਹੇ ਸੀ?
ਵਧੀਆ। ਬਸ ਸੁਨਾਮ ਗਏ ਦੀ ਕੰਮ ਜੇ ਮਾੜਾ ਜਿਹਾ।
ਅੱਛਾ
ਹਾਂ, ਸਪਰੇਅ ਜੀ ਲੈਣ ਗਏ ਦੀਏ।
ਚੱਲ, ਕੰਮ ਕਰੇ ਬਿਨਾਂ ਵੀ ਨਹੀਂ ਸਰਦਾ ਹਨਾ।
ਹੋਰ ਇੱਕ ਗਰਮੀ ਬਾਹਲੀ, ਲਹੂ ਪੀ ਰੱਖਿਆ ਗਰਮੀ ਨੇ ਤਾਂ।
ਹੋਰ
ਤੋ ਨਾ ਪਾਣੀ ਦਾ ਬਸ ਹਜੇ ਉਹ ਇੱਥੇ ਆ ਰਹੇ ਧਰਮਗੜ੍ਹ ਪੀ ਕੇ ਆਏ ਸੀ ਅੱਡੇ 'ਚ, ਉੱਥੇ ਖੜ ਗਏ ਸੀ ਬਾਣੀ ਕੋਲੇ।
ਪਾਣੀ ਪੀਣਾ ਲਿਆ ਕੇ ਦੇਵਾਂ? ਅੱਛਾ ਅੱਛਾ।
ਹਾਂ, ਤੇ ਪ੍ਰੀਤੋ ਨੇ ਕਿਵੇਂ ਗੇੜਾ ਮਾਰ ਲਿਆ ਆਪਣੇ ਕਣੇ?
ਲੈ ਤੁਸੀਂ ਤਾਂ ਨਹੀਂ ਆਂਦੇ, ਮੈਂ ਸੋਚਿਆ ਚੱਲ ਮੈਂ ਹੀ ਮਿਲਿਆ ਵਾਂ ਜਾ ਕੇ। ਹੈਂ,
ਇਹ ਤਾਂ ਨਹੀਂ ਗੇੜਾ ਮਾਰਦੀ ਹੈਗੀ ਹੈਂ।
ਤੁਸੀਂ ਤਾਂ ਸਾਡਾ ਬੇੜਾ ਨੀਵਾਂ ਕਰ ਰੱਖੇਗਾ, ਸਾਨੂੰ ਤਾਂ ਮਿੱਟੀ ਪਵਾਉਣੀ ਪਊਗੀ।
ਉਹ ਐਸੀ ਦਾ ਬੇੜਾ ਨੀਵਾਂ ਨਹੀਂ ਕਰਿਆ, ਤੂੰ ਤਾਂ ਕਰਦੀ ਆ।
ਮੈਂ ਵੀ ਇੱਕ ਕੰਮ ਆਈ ਸੀ ਭਾਜੀ, ਚਲੋ ਹਾਸੀ ਮਜ਼ਾਕ ਆਪਣੀ ਜਗ੍ਹਾ ਤੇ।
ਹੈਂ।
ਮੈਂ ਕਹਿੰਦੀ ਸੀ ਮਹਾਂ ਬੁੱਧੂ ਦਾ ਰਿਸ਼ਤਾ ਕਰਾ ਦਿੰਦੇ ਆ, ਮੈਂ ਇੱਕ ਕੁੜੀ ਵੇਖੀ ਹੈਗੀ, ਮੈਂ ਭੈਣ ਕੋਲੇ ਆਈ ਸੀ, ਮਹਾਂ ਮੈਂ ਅੱਗੇ ਗੱਲ ਖੋਲ ਲਈ, ਉਹਨਾਂ ਨੂੰ ਸਾਰੀ ਗੱਲਬਾਤ ਦੱਸਤੀ, ਉਹਨਾਂ ਨੂੰ ਵੀ ਕੋਈ ਇਤਰਾਜ਼ ਨਹੀਂ ਹੈਗੇ ਤੇ ਉਹ ਕਹਿੰਦੇ ਕੋਈ ਨਾ ਭਾਈ ਚੁੰਨੀ ਚੜਾ ਕੇ ਲਿਆਵਾਂਗੇ ਆਪਾਂ ਵੀ, ਗਰੀਬ ਜਿਹੇ ਨੇ ਵਿਚਾਰੇ ਹੈ ਨਾ। ਤੇ ਅੱਗੇ ਜਦੋਂ ਮੈਂ ਆਈ, ਭੈਣ ਨੇ ਮੈਨੂੰ ਹੋਰ ਹੀ ਖੁਸ਼ਖਬਰੀ ਸੁਣਾਤੀ, ਕਹਿੰਦੀ ਭੈਣੇ ਅਸੀਂ ਤਾਂ ਕੁੜੀ ਵੇਖ ਰੱਖੀ ਹੈਗੀ, ਚਾਰ ਕੁ ਦਿਨਾਂ ਨੂੰ ਵੈਸੇ ਅਸੀਂ ਵੀ ਗੱਲ ਕਰਦੇ ਆਂ।
ਓਹੋ, ਭੁੱਲ ਗਏ? ਉਦੋਂ ਮੈਂ ਤੁਹਾਨੂੰ ਦੱਸਿਆ ਤਾਂ ਸੀਗਾ, ਜਿਹੜਾ ਬੰਟੀ ਦੀ ਮਾਸੀ ਨੇ ਮੈਨੂੰ ਦੱਸ ਪਾਈ ਸੀ, ਇੰਨੀ ਵਧੀਆ ਕੁੜੀ ਆ, ਸਮਝਦਾਰ ਆ, ਘਰ ਸਾਂਭਣ ਵਾਲੀ ਆ। ਮੈਂ ਕਿਹਾ ਚੱਲ ਕੋਈ ਨਾ, ਮੈਂ ਉਹਨੂੰ ਕਹਿ ਤੇ ਮੈਂ ਕਿਹਾ ਅਸੀਂ ਦੇਖ ਲਾਂਗੇ 2-4 ਦਿਨ ਚ।
ਲੈ ਭੈਣੇ, ਇਹ ਤਾਂ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਗਈ।
ਮੈਂ ਤੁਹਾਨੂੰ ਦੱਸਿਆ ਤਾਂ ਹੈਗਾ ਸੀ।
ਅੱਛਾ ਅੱਛਾ, ਯਾਦ ਆ ਗਿਆ। ਅੱਛਾ, ਉਹ ਲਾਭੋ ਨੇ ਦੱਸਿਆ ਜਿਹੜਾ, ਜਿਹੜੀ ਮਾਸੀ ਨੇ, ਉਹ ਮੇਰੇ ਵਾਲੀ ਸਾਲੀ ਨੇ।
ਹਾਂ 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 ਹਾਂ।
ਅੱਛਾ ਠੀਕ ਆ, ਉਹ ਰਿਸ਼ਤਾ, ਹਾਂ ਉਹ ਰਿਸ਼ਤਾ ਕਿਹਾ ਸੀ ਉਹਨਾਂ ਨੇ ਨਾ, ਪਹਿਲਾਂ ਆਪਾਂ ਉਹਨਾਂ ਨਾਲ ਗੱਲ ਕਰ ਲਈ ਹੈ ਨਾ।
ਚੱਲ ਭੈਣੇ, ਆਪ ਤਾਂ ਇਹ ਵਿਚਾਰਾ ਹੈਗਾ ਜਿਹਾ ਜਿਹਾ ਹੈਗਾ ਹੈ ਨਾ, ਜੇ ਕੁੜੀ ਸਿਆਣੀ ਆ ਗਈ, ਸਮਝਦਾਰ ਆ ਗਈ, ਇਹਨਾਂ ਦਾ ਵਿਚਾਰਿਆਂ ਦਾ ਘਰ ਸਾਂਭ ਲੂਗੀ।
ਹੋਰ ਭੈਣੇ, ਸਾਨੂੰ ਤਾਂ ਆਪ ਫਿਕਰ ਵੜ ਵੜ ਖਾਂਦੀ ਆ, ਨੀਂਦ ਨਹੀਂ ਆਉਂਦੀ ਸਾਰੀ ਰਾਤ। ਇਹ ਤਾਂ ਉੱਠ ਕੇ ਬਹਿ ਜਾਂਦੇ ਨੇ ਰਾਤ ਨੂੰ ਇਹਨਾਂ ਦੀ ਫਿਕਰ 'ਚ। ਕੀ ਕਰੀਏ ਫਿਰ ਹੁਣ?
ਹਾਂ ਹਾਂ ਭੈਣੇ, ਫਿਕਰ ਤਾਂ ਹੁੰਦੀ ਹੋਈ ਹੈ ਫਿਰ ਹੈ ਨਾ।
ਹੋਰ ਭਰਜਾਈ ਹੈਗਾ ਤਾਂ ਆਪਦਾ ਭਾਈ ਹੋਊ ਆ, ਹੁਣ ਕਿਹੜਾ ਜੀ ਕਰਦਾ ਵੀ ਐਂ ਬੈਠੇ ਹੈ ਨਾ, ਕਿੱਥੇ ਆਪਦੇ ਬਰੋਬਰ ਦਾ ਹੋਵੇ, ਆਪਦਾ ਜ਼ਮੀਨ ਸਾਂਭੇ ਸਾਰੀ।
ਹੂੰ ਹੂੰ
ਹੁਣ ਸਾਰਾ ਕੁਛ ਸਾਨੂੰ ਕਰਨਾ ਪੈਂਦਾ ਗਾ।
ਸਹੀ ਗੱਲ ਹੈ ਭਾਜੀ ਇਹ ਤਾਂ।
ਹੁਣ ਇਹ ਵਿਚਾਰੀ ਗਰਮੀ 'ਚ ਕਦੇ ਆ ਗਈ, ਕਦੇ ਵਗ ਗਈ, ਕਦੇ ਰੋਟੀ ਫੜਾਈ, ਕਦੇ ਚਾਹ ਫੜਾਈ।
ਹਾਂ ਤਾਂ ਹੀ ਤਾਂ ਕਹਿੰਦੀ ਆ ਭਾਜੀ, ਜੇ ਵਿਚਾਰੇ ਦਾ ਘਰ ਵਸ ਜੂਗਾ, ਘਰ ਸਾਂਭਣ ਵਾਲੀ ਆ ਜੂਗੀ, ਤੁਹਾਡਾ ਵੀ ਖਹਿੜਾ ਛੁੱਟ ਜੂਗਾ ਹੈ ਨਾ।
ਹੂੰ ਹੂੰ
ਨਹੀਂ ਭੈਣੇ, ਹੋਰ ਤਾਂ ਹੋਰ, ਮੇਰਾ ਤਾਂ ਪੁੱਤ ਵੀ ਕਹਿੰਦਾ ਮੈਂ ਤਾਂ ਬਾਅਦ 'ਚ ਵਿਆਹ ਕਰਾਊਂ, ਪਹਿਲਾਂ ਸਿੱਧਰੇ ਦਾ ਵਿਆਹ ਕਰੋ।
ਅੱਛਾ ਲੈ
ਹੋਰ ਇੰਨੀ ਫਿਕਰ ਰੱਖਦਾ ਉਹਦੀ।
ਚੱਲ ਚੰਗੀ ਗੱਲ ਹੈ ਭੈਣੇ,
ਲੈ ਇਹਦਾ ਬਾਹਲਾ ਉਹ ਕਰਦਾ, ਉਹਦਾ ਬਾਹਲਾ ਮੋਹ ਕਰਦਾ ਗਾ,
ਹੋਰ।
ਚੱਲ ਮੋਹ ਪਿਆਰ ਤਾਂ ਬਣਿਆ ਰਹੇ, ਠੀਕ ਹੈ।
ਇਹਦਾ ਉਹਦੇ ਲਈ ਵੀ ਰਹਿੰਦਾ ਗਾ।
ਚੱਲ ਭੈਣੇ ਮਾੜਾ ਜਿਹਾ ਛੇਤੀ ਦੱਸ ਦੀ ਚੰਗਾ।
ਨਾ ਕੋਈ ਨਾ ਭੈਣੇ, ਦੱਸ ਦਾਂਗੇ।
ਹਾਂ ਹਾਂ ਦੱਸ ਦਿਓ ਭਾਜੀ, ਫਿਰ ਮੈਂ ਅੱਗੇ ਗੱਲ ਕਰੂੰਗੀ ਉਹਨਾਂ ਨਾਲ ਚੰਗਾ।
ਕੋਈ ਨੀ ਦੱਸਿਆ ਆਵਾਂਗੇ, ਅਸੀਂ ਘਰੇ ਜਾਵਾਂਗੇ। ਕੋਈ ਨਾ, ਕੋਈ ਨਾ ਭਰਜਾਈ, ਕੋਈ ਨਾ।
ਨਾ ਕੋਈ ਨਾ।
ਚੰਗਾ ਭਾਈ।
ਇਹ ਚੁੰਨੀ ਚੱਕ ਕੇ ਕਿੱਧਰ ਫਿਰਦੀ ਤੀ?
ਦੇਖ ਲਿਆ ਤੁਸੀਂ ਉਦੋਂ ਮੈਨੂੰ ਕਹਿੰਦੇ ਤੂੰ ਠੰਡੀ ਰਹਿ, ਗਾਹਾਂ ਵੱਧ ਗਈ ਹੁਣ ਤਾਂ ਗੱਲ, ਰਿਸ਼ਤੇ ਕਰਾਉਂਦੀ ਫਿਰਦੀ ਆ।
ਨਾ ਕੀ ਗੱਲ ਹੈ, ਤੂੰ ਕੀ ਬੁਝਾਰਤਾਂ ਜਿਹੀਆਂ ਪਾਈ ਜਾਂਦੀ, ਮੈਨੂੰ ਸਮਝ ਨਹੀਂ ਆਈਗੀ।
ਹੋਰ ਕੀ ਕਹਿੰਦੀ ਹੁਣ ਮੈਂ ਉਹਦੇ ਸਾਹਮਣੇ ਸਮਝਦੇ ਨਹੀਂ ਹੁੰਦੇ ਨਾ, ਮੈਂ ਅੱਖਾਂ ਅੱਖਾਂ 'ਚ ਸਮਝਾਈ ਜਾਂਦੀ ਆ।
ਅੱਛਾ।
ਮੈਂ ਤੁਸੀਂ ਫਿਰ ਝੂਠ ਕਿਉਂ ਬੋਲੀ ਜਾਂਦੇ ਹੋਗੇ? ਮੈਨੂੰ ਤਾਂ ਸੋਡੀ ਨਹੀਂ ਸਮਝ ਆਉਂਦੀ ਹੈਗੀ ਵੀ ਉਹਦਾ ਰਿਸ਼ਤਾ ਕਰ ਦਿਆਂਗੇ।
ਵੀ ਝੂਠ ਨਾ ਬੋਲਾਂ ਹੋਰ ਕੀ ਕਰਾਂ? ਇਹ ਤਾਂ ਲਿਆ ਕੇ ਬਿਠਾ ਦੂ ਇੱਥੇ ਕਿਸੇ ਨੂੰ ਪੜ੍ਹੀ ਲਿਖੀ ਨੂੰ, ਉਹਦੇ ਖੰਗਣ ਵੀ ਨਹੀਂ ਦੇਣਾ।
ਨਾ
ਜ਼ਮੀਨ ਲੈਣੀ ਤਾਂ ਦੂਰ ਦੀ ਗੱਲ ਆਪਾਂ ਨੂੰ।
ਮੇਰੇ ਤਾਂ ਦਿਮਾਗ 'ਚ ਹੋਰ ਹੀ ਸਵਾਲ ਆਈਆਂ ਵੀ ਮੈਂ ਕਿਹਾ ਲੈ ਵੀ ਹੁਣ ਤਾਂ ਜ਼ਮੀਨ ਗਈ, ਵੀ ਮਾਂ ਤਾਂ ਆਪ ਹੀ ਰਿਸ਼ਤੇ ਕਰਾਈ ਜਾਂਦੀ ਹੈਗੀ।
ਉਹ ਨਾ ਨਾ ਜ਼ਮੀਨ ਨਹੀਂ ਜਾਣਦੇ ਆਪਾਂ
ਐਂ ਕਿਵੇਂ ਜ਼ਮੀਨ ਗਈ? ਐ ਨਹੀਂ ਮੈਂ ਜ਼ਮੀਨ ਜਾਣ ਦਿੰਦੀ ਹੈਗੀ, ਚਾਹੇ ਦੁਨੀਆ ਇੱਧਰਲੀ ਇੱਧਰ ਹੋ ਜੇ, ਮੈਨੂੰ ਵੀ ਮਿੰਦੋ ਨਾ ਜਾਣਿਓ।
ਨਾ। ਫਿਰ ਹੁਣ ਕੀ ਕਰਾਂਗੇ ਆਪਾਂ? ਹੁਣ ਜੇ ਇਹ ਦੁਬਾਰੇ ਫੇਰ ਆ ਗਈ ਰਿਸ਼ਤਾ ਲੈ ਕੇ ਵੀ ਦੱਸੋ ਫੇਰ ਕੀ ਕਰਾਂਗੇ?
ਨਹੀਂ, ਮੈਂ ਨਹੀਂ ਹੋਣ ਦਿੰਦੀ, ਕੋਈ ਨਾ ਕੋਈ ਦਿਮਾਗ ਤਾਂ ਲੜਾਉਣਾ ਪਊਗਾ।
ਨਾ ਕੀ ਦਿਮਾਗ ਲੜਾਏਂਗੀ ਤੂੰ? ਦਿਮਾਗ ਲੜਨ ਨੂੰ ਦੱਸ ਆਪਣੇ ਕੋਲੇ ਕੀ ਉਹ ਹੈਗਾ, ਕੁੜੀ ਹੈਗੀ ਆਪਾਂ ਉਹਨੂੰ ਦੇ ਦਾਂਗੇ।
ਮੈਂ ਦੱਸਦੀ ਆ,
ਜਾਂ ਕੋਈ ਐਂ ਕਰੋ, ਕੋਈ ਇਹੀ ਜਿਹੀ ਦੇਖ ਲਓ ਵਿੰਗੀ ਬੋਲੀ ਜੀ।
ਕੋਈ ਆਪਣੇ ਮਿੱਤ ਦੀ ਕੁੜੀ ਲੱਭੋ ਜਿਹੜੀ 2-4 ਮਹੀਨੇ ਰਹਿ ਜੇ, ਜ਼ਮੀਨ ਆਪਣੇ ਨਾਂ ਲਵਾ ਜੇ, ਥੋੜ੍ਹੇ ਘਣੇ ਉਹਨੂੰ ਪੈਸੇ ਦੇ ਕੇ ਆਪਾਂ ਲਾਲ ਕਰ ਦਾਂਗੇ।
ਹੈਂ,
ਨਾ ਐ ਕੌਣ ਕੁੜੀ ਮਿਲਦੀ ਐ, ਮਿਲ ਜੂ ਕੁੜੀ ਕੋਈ?
ਵਾਧੂ
ਉਹ ਵਿਚੋਲੇ ਵਿਚੂਲੇ ਨਾਲ ਕਰ ਲੈ ਕਿਸੇ ਨਾਲ ਕਨੈਕਟ ਬਾਪੂ, ਆਪੀ ਉਹਨਾਂ ਲਈ ਬਥੇਰੀਆਂ ਹੁੰਦੀਆਂ ਨੇ ਇਹੋ ਜਿਹੀਆਂ।
ਥੋੜ੍ਹੇ ਘਣੇ ਪੈਸੇ ਦੇ ਦਾਂਗੇ, ਆ ਫਸਲ ਆ ਜੂ ਆਪਣੀ, 4 ਪੈਸੇ ਵੱਧ ਦੇ ਦਾਂਗੇ।
ਚਾਰ ਪੈਸੇ ਵੱਧ ਦੇ ਦਾਂਗੇ ਉਹਨਾਂ ਨੂੰ। ਹੋਰ ਹੁਣ ਜ਼ਮੀਨ ਵੀ 7 ਕਿੱਲਿਆਂ ਦਾ ਸਵਾਲ ਹੈਗਾ, ਐਂ ਵੀ ਸੋਚ ਤੂੰ।
ਗੱਲ ਤਾਂ ਤੁਹਾਡੀ ਸਹੀ ਆ, ਐਂ ਕਰਨਾ ਪਊ।
ਮੇਰੇ ਤਾਂ ਨਾ
ਗੱਲ ਤਾਂ ਸਹੀ ਹੈ ਤੁਹਾਡੀ।
ਹੂੰ।
ਇਹਨੂੰ ਪ੍ਰੀਤੋ ਜੀ ਨੂੰ ਦੇਖ ਕੇ ਨਾਗ ਲੜਦੇ ਨੇ ਕਾਲਜੇ ਤੇ, ਮੈਨੂੰ ਤਾਂ ਜ਼ਹਿਰ ਵਰਗੀ ਲੱਗਦੀ ਹੈ ਇਹ ਜਦੋਂ ਆਉਂਦੀ ਹੈਗੀ।
ਬਈ ਤੂੰ ਵੜਨ ਦੱਸ ਕਿਉਂ ਦਿੱਤਾ ਦੀ ਮਾਂ, ਤੂੰ ਤਾਂ ਆਪ ਹੀ ਬਿਠਾ ਲੈਣੀ ਹੁੰਦੀ ਹੈਗੀ।
ਗੇਟ ਲਾ ਲਿਆ ਕਰ ਪਹਿਲੀ,
ਫਿਰ ਪੁੱਤ ਹੁਣ ਮੈਂ ਕੀ ਕਰਦੀ?
ਕਹਿ ਦਿਆ ਕਰ ਕਦੇ ਭਈ ਆਇਆ ਨਾ ਕਰ ਸਾਡੇ
ਗੇਟ ਲਾ ਲਿਆ ਕਰ ਪਹਿਲੀ ਜਦੋਂ ਆਉਂਦੀ ਹੁੰਦੀ ਹੈ ਦੇਖ ਕੇ ਉਹ ਬਿਲਡ ਜੀ ਚ।
ਮੈਨੂੰ ਨਹੀਂ ਪਤਾ, ਕੋਈ ਹੱਲ ਕਰ ਲਓ, ਮੈਂ ਇਹ ਜ਼ਮੀਨ ਛੱਡ ਨਹੀਂ ਸਕਦੀ ਕਿਸੇ ਕੀਮਤ 'ਚ ਵੀ ਨਹੀਂ।
ਕੋਈ ਨਾ ਤੂੰ ਬੇਫਿਕਰ ਹੋ ਜਾ, ਜ਼ਮੀਨ ਤਾਂ ਆਪਾਂ ਕਿਸੇ ਪਾਸੇ ਨਹੀਂ ਜਾਣ ਦਿੰਦੇ, ਠੀਕ ਆ। ਆਪਾਂ ਜਿਹੜੀ ਤੇਰੇ ਲਈ ਸਕੀਮ ਤੂੰ ਕਹਿਣੀ ਆ ਵੀ ਆਪਾਂ ਲਿਆਵਾਂਗੇ, ਆਪਾਂ ਮੈਂ ਕਰਦਾ ਕਿਸੇ ਬੰਦੇ ਨਾਲ ਗੱਲ, ਮੇਰਾ ਮਿੱਤਰ ਹੈਗਾ ਕੋਈ ਰਿਸ਼ਤੇ ਜੇ ਕਰਾਉਂਦਾ ਗਾ, ਮੁੱਲ ਦੀਆਂ ਬਥੇਰੀਆਂ ਲਿਆਉਂਦਾ ਹੋਊਗਾ। ਜੇ ਆਪਾਂ ਨੂੰ 50-60 ਹਜ਼ਾਰ 'ਚ ਵੀ ਮਿਲ ਗਈ, ਆਪਾਂ ਇਹਨੂੰ ਇੱਕ ਵਾਰੀ ਮੁੱਲ ਦੀ ਲਿਆ ਕੇ ਦੇ ਦਾਂਗੇ, ਉਹਦੇ ਨਾਲ ਗੱਲ ਕਰ ਲਾਂਗੇ ਭਈ ਇੰਨਾ ਚਿਰ ਰਹਿਣਾ ਗਾ, ਨੌ ਜ਼ਮੀਨ ਸਾਡੇ ਕਰਵਾ ਦੀ, ਉਦੋਂ ਬਾਅਦ 'ਚ ਵਗ ਜੂ ਅਗਲੀ।
50-60 ਹਜ਼ਾਰ ਕੀ, ਚਾਹੇ ਲੱਖ ਦੇਣਾ ਪੈ ਜੇ, ਪਰ ਇਹ ਕੰਮ ਨਹੀਂ ਮੈਂ ਹੋਣ ਦੇਣਾ।
ਉਹ ਨਾਲੇ ਉਹਦਾ ਵੀ ਤਾਏ ਦਾ ਹੀ ਮੂੰਹ ਬੰਨਣਾ ਪਊਗਾ, ਉਹੀ ਕਹਿਣਾ ਪਊਗਾ ਵੀ ਮੇਰੀ ਭੈਣ ਨੇ ਕਰਾਇਆ ਰਿਸ਼ਤਾ, ਉਹਨੂੰ ਨਹੀਂ ਦੱਸਦੇ ਵੀ ਇਹ ਮੁੱਲ ਮੱਲ ਦੀ ਹੈ।
ਉਹਦੀ ਫਿਕਰ ਨਾ ਕਰ ਪੁੱਤ ਤੂੰ, ਠੀਕ ਆ?
ਹਾਂ ਕੋਈ ਨਾ,
ਮੈਂ ਸਾਰਾ ਦਿਮਾਗ ਚਲਾ ਰੱਖਿਆ ਆਪਣਾ।
ਤੁਸੀਂ ਟੈਨਸ਼ਨ ਨਾ ਲਓ, ਹੁਣ ਤਾਂ ਆਪਣੀ ਸਾਰਾ ਦਿਮਾਗ 'ਚ ਆ ਗਈ ਗੱਲ ਸਾਰੀ ਖੇਡ, ਠੀਕ ਆ, ਆਪਣੇ ਆਪ ਪਲਾਨ ਕਰਨਾ। ਚੱਲ ਪਾਣੀ ਲਿਆ ਕੇ ਦੇ ਹੁਣ ਸਾਨੂੰ, ਮਾੜਾ ਠੰਡੇ ਕਰ। ਓਹੋ ਗਰਮੀ ਬੜੀ ਆ।
ਇਹਨਾਂ ਨੇ ਤਾਂ ਹੋਰ ਹੀ ਸੱਪ ਕੱਢ ਕੇ ਮਾਰਿਆ ਸੀਗਾ।
ਓਏ ਹੋਰ ਯਾਰ।
ਮੈਂ ਤਾਂ ਸਵਾਲੋ ਸਵਾਲ ਸੋਚੀ ਜਾਂਦਾ ਵੀ ਲੈ ਵੀ ਮਿੱਤਰਾ ਜ਼ਮੀਨ ਦਾ ਵੀ।
ਉਹ ਹਰਮਨ ਦਾ ਹੀ ਆ ਫੋਨ, ਬਾਅਦ ਚ ਕਰ ਲੂੰਗਾ, ਉਹ ਕਰੀ ਜਾਂਦੀ ਹੈ। ਪਤਾ ਨਹੀਂ ਇਹਨੂੰ ਕੀ ਹੋਇਆ ਹੈਗਾ, ਇਹਨੂੰ ਸਮਝ ਨਹੀਂ ਲੱਗਦੀ ਜਦੋਂ ਬੰਦਾ ਇੱਕ ਵਾਰੀ ਫੋਨ ਕੱਟ ਰਿਹਾ ਵੀ ਬਾਰ-ਬਾਰ ਲਾਈ ਜਾਂਦੀ ਹੈ। ਹੈਲੋ, ਹਾਂ ਦੱਸ ਯਾਰ। ਤੂੰ ਐਂ ਕਰ, ਇੱਥੇ ਹੀ ਖੜ, ਮੈਂ 10 ਮਿੰਟ 'ਚ ਹੀ ਆ ਗਿਆ ਤੇਰੇ ਲਵੇ ਬਸ।
ਉਹ ਜੋੜਦਾ ਆ ਕਿੱਧਰ ਨਾ, ਉਹ ਕਿੱਧਰ ਚੱਲਿਆ ਤੂੰ?
ਉਹ ਬਾਪੂ ਮੈਂ ਆਉਣਾ, ਮੈਨੂੰ ਮਾੜਾ ਜਿਹਾ ਜ਼ਰੂਰੀ ਕੰਮ ਹੋ ਗਿਆ।
ਇਹੋ ਜਿਹਾ ਕੀ ਜ਼ਰੂਰੀ ਕੰਮ ਹੋ ਗਿਆ ਤੈਨੂੰ?
ਉਹ ਬਸ ਇੱਕ ਦੋਸਤ ਦਾ ਫੋਨ ਆ ਗਿਆ, ਉਹ ਕਿਸੇ ਮੁਸੀਬਤ 'ਚ ਹੈਗਾ।
ਦੇਖ ਲੈ, ਚਾਹ ਵੀ ਨਹੀਂ ਪੀਤੀ ਇਹ ਮੁੰਡੇ ਨੇ।
ਲੈ ਦੋ।
ਉਹ ਮੈਂ ਆ ਕੇ ਪੀਨਾ ਗਾ।
ਓਏ ਚਾਹ ਤਾਂ ਪੀ ਲੈਣਾ ਕੰਜਰਾ, ਤੜਕੀ ਤੁਰ ਪਿਆ। ਆਏ ਓਏ ਰੱਬਾ, ਲੈ ਉਹ ਲੰਘ ਗਿਆ।
ਉਹ ਯਾਰ ਕੀ ਹੈ, ਤੜਕੀ ਫੋਨ ਕਰੀਆਂ, ਨਾਲੇ ਆ ਬੈਗ ਜਾ ਕਿੱਧਰ ਚੱਕੀ ਫਿਰਦੀ ਆਂ ਤੂੰ?
ਬੰਟੀ, ਮੈਂ ਨਾ ਆਪਣਾ ਘਰ ਛੱਡਤਾ, ਹਮੇਸ਼ਾ ਲਈ ਘਰ ਛੱਡਤਾ ਆਪਣਾ, ਕਿਉਂਕਿ ਮੈਂ ਤੇਰੇ ਨਾਲ ਵਿਆਹ ਕਰਾਉਣਾ ਹੈਗਾ ਤੇ ਤੇਰੇ ਨਾਲ ਹੀ ਰਹਿਣਾ ਹੈ।
ਉਹ ਕਿਉਂ ਛੱਡਤਾ ਤੈਂ ਘਰ? ਉਹ ਫਿਰ ਵਿਆਹ ਕਰਾਉਣਾ, ਮੈਂ ਕਦੋਂ ਕਹਿਣਾ ਕਰਾਉਣਾ ਨਹੀਂ, ਫਿਰ ਐਂ ਸਿੱਧੀ ਕਿਵੇਂ ਆ ਗਈ? ਮੈਂ ਤਾਂ ਅਜੇ ਉੱਠਿਆ ਵੀ ਨਹੀਂ ਦੀਗਾ।
ਦੇਖ, ਮੇਰੇ ਕੋਲੇ ਤੈਨੂੰ ਦੱਸਣ ਦਾ, ਤੈਨੂੰ ਕੁਝ ਕਹਿਣ ਦਾ ਜਮੀ ਟਾਈਮ ਨਹੀਂ ਸੀਗਾ। ਗੱਲ ਇਹ ਸੀਗੀ ਅਸਲ 'ਚ ਮੇਰੇ ਘਰਦਿਆਂ ਨੇ ਮੇਰਾ ਵਿਆਹ ਕਿਤੇ ਹੋਰ ਰੱਖਤਾ ਸੀ, ਪਰ ਮੈਂ ਕਿਸੇ ਹੋਰ ਨਾਲ ਵਿਆਹ ਕਰਾਉਣਾ ਨਹੀਂ, ਮੈਂ ਤੇਰੇ ਨਾਲ ਵਿਆਹ ਕਰਾਉਣਾ ਹੈਗਾ ਬੰਟੀ।
ਉਹ ਯਾਰ ਫਿਰ ਤੂੰ ਪਹਿਲਾਂ ਨਹੀਂ ਦੱਸ ਸਕਦੀ ਸੀ ਮੈਂ ਵਿਆਹ ਨਹੀਂ ਕਰਾਉਣਾ, ਬੰਟੀ ਨਾਲ ਵਿਆਹ ਕਰਾਉਣਾਗਾ?
ਬੰਟੀ, ਤੈਨੂੰ ਕਿੰਨੇ ਵਾਰੀ ਕਿਹਾ ਸੀ ਵੀ ਤੂੰ ਸਾਡੇ ਘਰ ਰਿਸ਼ਤਾ ਭੇਜ ਦੇ, ਪਰ ਤੂੰ ਮੇਰੀ ਗੱਲ ਮੰਨੀ ਹੀ ਨਹੀਂ। ਤੂੰ ਇੱਕ ਵਾਰ ਵੀ ਆਇਆ ਮੇਰੇ ਕੋਲੇ? ਹੁਣ ਮੈਂ ਕੀ ਕਰਦੀ, ਮੈਨੂੰ ਜੋ ਸਹੀ ਲੱਗਿਆ ਮੈਂ ਉਹ ਕੀਤਾ।
ਉਹ ਯਾਰ ਹੁਣ ਤੂੰ ਤਾਂ ਜਮਾਂ ਜਵਾਖਣੀਆਂ ਗੱਲਾਂ ਕਰਦੀ ਐ। ਹੁਣ ਭਲਾ ਦੀ ਮੈਂ ਤੈਨੂੰ ਐ ਕਿਵੇਂ ਲੈ ਕੇ ਜਾਊਂਗਾ ਘਰੇ? ਮੈਨੂੰ ਕੀ ਕਹਿਣਗੇ? ਮੇਰਾ ਬੁੜਾ ਤਾਂ ਘਰੋਂ ਕੱਢ ਦੂਗਾ ਮੈਨੂੰ।
ਦੇਖ, ਤੂੰ ਦੋ ਰੋਟੀਆਂ ਦੇਂਗਾ ਨਾ, ਮੈਂ ਉਹਨਾਂ 'ਚ ਗੁਜ਼ਾਰਾ ਕਰ ਲੂੰ, ਚਟਨੀ ਨਾਲ ਦੇਂਗਾ ਉਹ ਵੀ ਖਾ ਲੂੰਗੀ, ਪਰ ਮੈਂ ਤੇਰੇ ਨਾਲ ਹੀ ਰਹਿਣਾ ਹੈਗਾ, ਮੈਂ ਕਿਸੇ ਹੋਰ ਨਾਲ ਵਿਆਹ ਨਹੀਂ ਕਰਾਉਣਾ।
ਉਹ ਚੱਲ, ਉਹ ਰੱਖਣਾ ਤਾਂ ਮੈਂ ਵੀ ਤੈਨੂੰ ਆਪਣੇ ਨਾਲ ਹੀ ਚਾਹਣਾਗਾ, ਮੈਂ ਕਦੋਂ ਤੈਨੂੰ ਬਾਹਰੇ ਤੋਰਦਾ ਕਦੇ? ਪਰ ਯਾਰ ਕੋਈ ਸਕੀਮ ਲਾਉਣੀ ਪੈਣੀ ਹੈਗੀ।
ਜੋ ਮਰਜ਼ੀ ਕਰ, ਮੈਂ ਰਹਿ ਨਹੀਂ ਸਕਦੀ।
ਤੂੰ ਮੇਰੇ ਲਈ ਕੀ ਕਰ ਸਕਦੀ ਮੈਨੂੰ ਦੱਸ। ਉਹ ਰੋ ਨਾ ਯਾਰ, ਤੂੰ ਖੜੀ ਹੋ। ਕੀ ਕਰ ਸਕਦੀ ਤੂੰ ਮੇਰੇ ਲਈ ਮੈਨੂੰ ਐਂ ਦੱਸ। ਜੋ ਮੈਂ ਕਹੂੰਗਾ ਤੈਨੂੰ ਕਰਨਾ ਪਊਗਾ ਹਰ ਹਾਲਤ 'ਚ।
ਬੰਟੀ, ਮੈਂ ਤੇਰੇ ਲਈ ਸਾਰਾ ਕੁਝ ਕਰੂੰਗੀ, ਜੋ ਤੂੰ ਕਹੇਂਗਾ, ਜਿਵੇਂ ਕਹੇਂਗਾ ਮੈਂ ਉਵੇਂ ਕਰੂੰਗੀ। ਮੈਂ ਤੇਰੇ ਨਾਲ ਕੁੱਲੀ 'ਚ ਵੀ ਗੁਜ਼ਾਰਾ ਕਰ ਲੂੰਗੀ, ਪਰ ਮੈਨੂੰ ਛੱਡ ਨਾ।
ਮੇਰੀ ਗੱਲ ਸੁਣ ਫਿਰ ਧਿਆਨ ਨਾਲ। ਮੇਰਾ ਇੱਕ ਤਾਏ ਦਾ ਮੁੰਡਾ ਹੈਗਾ ਜਿਹੜਾ ਸਿੱਧਰ ਹੈਗਾ, ਤੈਨੂੰ ਉਹਦੇ ਨਾਲ ਵਿਆਹ ਕਰਾਉਣਾ ਪਊਗਾ।
ਤੂੰ ਪਾਗਲ ਹੋ ਗਿਆ ਬੰਟੀ? ਮੈਂ ਤੇਰੇ ਨਾਲ ਵਿਆਹ ਕਰਾਉਣ ਲਈ ਆਈ ਹਾਂ, ਨਾ ਕਿ ਕਿਸੇ ਹੋਰ ਨਾਲ। ਤੂੰ ਇਹ ਗੱਲ ਸੋਚ ਵੀ ਕਿਵੇਂ ਲਈ? ਤੇਰੇ ਦਿਮਾਗ 'ਚ ਆ ਕਿਵੇਂ ਗਈ ਇਹ ਗੱਲ?
ਉਹ ਯਾਰ ਗੱਲ ਤਾਂ ਸੁਣ ਲੈ ਦਿਮਾਗ ਨਾਲ, ਤੂੰ ਤਾਂ ਆਪਦੇ ਉੱਲੂ ਸਿੱਧਾ ਰੱਖਦੀ ਹੈਗੀ।
ਜਿਹੜੀ ਉਹਨਾਂ ਦੀ ਜ਼ਮੀਨ ਆ ਨਾ, 6 ਕਿੱਲੇ ਜ਼ਮੀਨ ਆਉਂਦੀ ਆ ਉਹਨੂੰ, ਆਪ ਦਾ ਦੇਖ ਉਹਦਾ ਦਿਮਾਗ ਹੈ ਨਹੀਂਗਾ। ਉਹ ਜ਼ਮੀਨ ਅਸੀਂ ਲੈਣਾ ਚਾਹੁੰਦੇ ਆਂਗੇ। ਜੇ ਉਹਦਾ ਕਿਤੇ ਹੋਰ ਵਿਆਹ ਹੋ ਗਿਆ ਨਾ, ਸਾਡੇ ਉੱਥੋਂ ਜ਼ਮੀਨ ਜਾਊਗੀ। ਜੇ ਹੁਣ ਤੂੰ ਉਹਦੇ ਨਾਲ ਵਿਆਹ ਕਰਾ ਲੇਂਗੀ ਤੇ ਆਪਣੀ ਜ਼ਮੀਨ ਵੀ ਆਪਣੇ ਕੋਲੇ ਰਹਿ ਜਾਊਗੀ, ਨਾਲੇ ਤੂੰ ਮੇਰੇ ਲਵੇ ਰਹਿ ਜਾਏਂਗੀ।
ਨਹੀਂ ਨਹੀਂ ਬੰਟੀ, ਇਹ ਪਾਪ ਹੈਗਾ। ਦੇਖ, ਆਪਾਂ ਕਿਸੇ ਦੀ ਜ਼ਮੀਨ ਕੀ ਕਰਨੀ ਹੈਗੀ? ਆਪਾਂ ਦੋਨੇ ਜਣੇ ਰਲ ਕੇ ਕੰਮ ਕਰ ਲਾਂਗੇ, ਹਨਾ? ਬਥੇਰਾ ਪੈਸਾ ਕਮਾਵਾਂਗੇ, ਜ਼ਮੀਨ ਵੀ ਬਣਾ ਲਾਂਗੇ, ਘਰ ਵੀ ਬਣਾ ਲਾਂਗੇ, ਪਰ ਨਹੀਂ, ਇਹ ਤਾਂ ਪਾਪ ਹੈ ਬਹੁਤ ਵੱਡਾ।
ਜੇ ਤੈਨੂੰ ਪਾਪ ਲੱਗਦਾ ਤਾਂ ਆਪਦਾ ਜਾ ਵਗ ਜਾ।
ਨਹੀਂ ਬੰਟੀ।
ਪਰ ਯਾਰ ਤੂੰ ਮੇਰੀ ਤਾਂ ਗੱਲ ਸੁਣਦੀ ਨੀ ਹੈਗੀ। ਤੈਨੂੰ ਕਹਿ ਤਾ ਨਾ, ਤੈਨੂੰ ਵਿਆਹ ਕਰਾਉਣਾ ਪਊਗਾ। ਉਹ ਨਾਲੇ ਤੈਂ ਤਾਂ ਕੁਛ ਟਾਈਮ ਲਈ ਵਿਆਹ ਕਰਾਉਣਾਗਾ, ਬਾਅਦ ਚ ਤੂੰ ਉਹਨੂੰ ਤਲਾਕ ਦੇ ਦੀ।
ਬੰਟੀ, ਮੈਂ ਤੇਰੇ ਪੈਰੀ ਪੈਂਦੀ ਆ, ਮੈਂ ਕਿੱਥੇ ਜਾਊਂਗੀ?
ਚੱਲ ਤੂੰ ਖੜੀ ਹੋ ਇੱਕ ਮਿੰਟ, ਉਹ ਖੜੀ ਤਾਂ ਹੋ। ਚੱਲ ਆਪਾਂ ਚੱਲਦੇ ਆਂ।
ਪਰ ਮੈਂ ਕਿਸੇ ਹੋਰ ਨਾਲ ਵਿਆਹ ਨਹੀਂ ਕਰਾਉਣਾ। ਤੂੰ ਵੀ ਮੰਨ ਜਾ ਮੇਰੀ ਗੱਲ ਬੰਟੀ। ਦੇਖ, ਇੱਕ ਤਾਂ ਰੱਬ ਨੇ ਉਹਨੂੰ ਪਹਿਲਾਂ ਹੀ ਮਾਰਿਆ ਹੋਇਆਗਾ, ਹੈਗਾ ਹੀ ਸਿੱਧਾ ਉਹ, ਉੱਪਰ ਦੀ ਆਪਾਂ ਕਿਸੇ ਨੂੰ ਧੋਖਾ ਨਹੀਂ ਦੇ ਸਕਦੇ। ਬਹੁਤ ਵੱਡਾ ਗੁਨਾਹ ਹੈ, ਰੱਬ ਦੀ ਦਰਗਾਹ 'ਚ ਮਾਫੀ ਨਹੀਂ ਮਿਲਣੀ।
ਦੇਖ ਹਰਮਨ, ਮੈਂ ਤੈਨੂੰ ਇੱਕ ਵਾਰੀ ਕਹਿ ਤਾ ਨਾ, ਤੈਨੂੰ ਉਹਦੇ ਨਾਲ ਵਿਆਹ ਕਰਾਉਣਾ ਪਊਗਾ। ਨਾਲੇ ਹੁਣ ਤੂੰ ਕਿਸੇ ਜੋਗਰੀ ਨਹੀਂ ਰਹੀ ਹੈਗੀ, ਨਾ ਤੇਰਾ ਕਿਸੇ ਨਾਲ ਹੋਰ ਵਿਆਹ ਹੋਣਾਗਾ ਹੁਣ। ਤੈਨੂੰ ਇਹ ਹੱਲ ਕਰਨਾ ਹੀ ਪੈਣਾਗਾ।
ਸਹੀ ਕਹਿਣਾ ਬੰਟੀ, ਨਾ ਤਾਂ ਮੈਂ ਘਰ ਮੁੜਨ ਜੋਗੀ ਆ, ਨਾਲੇ ਘਰ ਮੁੜੀ ਤਾਂ ਕੀ ਮੂੰਹ ਲੈ ਕੇ ਜਾਊਂਗੀ ਉਹਦੇ ਮਾਂ-ਬਾਪ ਕੋਲ?
ਉਹ ਇਹਦੇ ਵਿੱਚ ਆਪਣੇ ਦੋਨਾਂ ਦੀ ਫਾਇਦਾ ਹੈਗਾ, ਨਾਲੇ ਜ਼ਮੀਨ ਵੀ ਮਿਲੂਗੀ ਆਪਾਂ ਨੂੰ 6 ਕਿੱਲੇ, 6 ਮੇਰੇ ਲਵੇ ਗਏ, 12 ਕਿੱਲੇ ਹੋ ਗਏ। ਵਧੀਆ ਇਸ ਦੀ ਜ਼ਿੰਦਗੀ ਜਾਵਾਂਗੇ ਆਪਾਂ। ਦਿਮਾਗ ਤੋਂ ਕੰਮ ਲੈ ਮਾੜਾ ਮੋਟਾ। ਚੱਲ ਆ ਜਾ, ਬੈਠ, ਚੱਲੀਏ ਇੱਧਰ ਆ। ਉਹ ਤੁਰ ਪੈ ਹੁਣ।